ਭੈਣੇ, ਉਹ ਜਿਹੜੇ ਉਹ ਟੀਫਨ ਦੇ ਵਿੱਚ ਉਹ ਸਿੱਟੇ ਸੀਗੇ ਪੈਸੇ, ਉਹਦੇ ਬਾਰੇ ਗੱਲ ਦੱਸੋ।
ਐਂ ਦੇਖ।
ਵੈਸੇ ਵੀਰੇ ਇਹ ਅਮ, ਜਦੋਂ ਸਾਡੇ ਘਰ ਦੇ ਲੜ ਪਏ ਹੁੰਦੇ ਇਹਦੇ ਨਾਲ, ਕਹਿੰਦੇ ਵੀ ਕੋਈ ਕੰਮ ਨਹੀਂ ਕਰਦਾ ਹਨਾ, ਜਦੋਂ
ਹੂੰ ਹੂੰ
ਪਹਿਲੇ ਦਿਨ ਹੀ ਗਿਆ ਸੀ,
ਕੰਮ ਨਾ ਕਰਦਾ ਫਿਰ ਇਹ ਸੁਨਾਮ ਦਿਹਾੜੀ ਲਾਉਣ ਜਾਂਦਾ।
ਪਹਿਲੇ ਦਿਨ ਹੀ ਗਿਆ ਸੀ, ਪਹਿਲੇ ਦਿਨ।
ਸੁਨਾਮ ਦਿਹਾੜੀ ਲਾਉਣ ਸੱਚੀ ਜਾਂਦਾ ਸੀ ਭੈਣੇ?
ਹਾਂ, ਦਿਹਾੜੀ ਲਾਉਣ ਜਾਂਦਾ, ਸੱਚੀ ਜਾਂਦਾ ਵੀਰੇ,
ਸਾਈਕਲ ਤੇ, ਸਾਈਕਲ ਤੇ ਗਿਆ।
ਹਾਂ, ਅੱਸੀ ਰੁਪਏ ਦੀ ਦਿਹਾੜੀ ਉਦੋਂ।
ਮਿਸਤਰੀਆਂ ਕੋਲੇ।
ਆ ਦੋਨੇ ਭੈਣਾਂ ਸਾਡੀਆਂ।
ਮੈਂ ਨਾ ਉਹ ਆਈ ਸੀ ਬੋਵੀ ਵਾਰੀ।
ਹਾਂ, ਇਹਨੂੰ ਅੱਸੀ ਰੁਪਏ ਮਿਲੇ ਵੀਰੇ, ਅੱਸੀ ਰੁਪਏ ਵੀ ਉਹ ਵਿੱਚ ਦਸ ਦਸ
ਹੂੰ
ਦਸ ਦਸ ਦੇ।
ਦਸ ਦਸ ਦੇ ਨੋਟ
ਅੱਛਾ।
ਅੱਧੀ ਦਿਹਾੜੀ ਲੱਗੀ ਸੀ।
ਸਾਰੇ, ਅੱਧੀ ਦਿਹਾੜੀ ਲੱਗੀ, ਪਤਾ ਨਹੀਂ ਚਾਲੀ ਮਿਲੇ, ਪਤਾ ਨਹੀਂ ਅੱਸੀ ਮਿਲੇ,
ਨਾ, ਇੰਨੀ ਹੁੰਦੀ, ਅੱਸੀ ਹੁੰਦੀ।
ਹੂੰ
ਟੀਪਨ ਦੇ ਵਿੱਚ ਪਾਏ ਹੋਏ ਆ ਗਿਆ ਇਹ।
ਹੂੰ
ਆ ਕੇ ਇਹਦੇ ਨਾਲ ਰੋਟੀਆਂ ਦਾ ਟੀਪਨ ਐਂ ਵਗਾ ਕੇ ਮਾਰਿਆ ਉੱਤੇ ਉਹਦੇ ਤਾਰ ਦੇ, ਉਹ ਤੋਂ
ਰੋਟੀ ਵਾਲਾ ਟੀਪ ਲੈ ਕੇ ਗਿਆ।
ਹੂੰ
ਖੁੱਲ ਕੇ ਜਦੋਂ ਡਿੱਗਿਆ, ਕਹਿੰਦਾ ਦੇਖੀ ਸਾਹਿਬ ਮਾਂ, ਜਦੋਂ ਕਹਿੰਦਾ ਤੇਰਾ ਪੁੱਤ ਕਮਾਊ ਐਂ ਪੈਸੇ ਆਉਣਗੇ। ਫਿਰ ਅਸੀਂ ਸੋਚਦੇ ਹਾਂ, ਅਸੀਂ ਹੁਣ ਸੋਚਦੇ ਹਾਂ ਵੀ ਸਹੀ ਗੱਲ ਉਦੋਂ ਸੱਚੀ ਪਰਮਾਤਮਾ ਨੇ
ਸੱਚੀ ਆਉਣ ਲੱਗ ਗਈ। ਹੂੰ।
ਹੂੰ ਲੇਬਰ ਚੌਂਕ ਦੇ ਵਿੱਚ ਸੁਨਾਮ ਦੇ ਵਿੱਚ ਖੜ ਕੇ ਮਨ ਜਿਹੜੇ ਜਿਹੜੇ ਟੀਫਨ ਦੇ ਵਿੱਚ ਰੋਟੀ ਲੈ ਕੇ ਗਿਆ ਸੀ, ਉਹਦੇ ਵਿੱਚ ਪੈਸੇ ਪਾ ਕੇ ਲਿਆ ਕੇ ਸਿੱਟੇ ਸੀਗੇ।
ਸੱਚੀ ਕਹਾਇਆ ਸੀ। ਐਂ ਖੜ ਕੇ, ਹਾਂ, ਚੌਂਕ 'ਚ ਉਸੇ 'ਚ ਪੈਸੇ ਪਾ ਕੇ ਲਿਆ। ਹਾਂ, ਸਿੱਟੇ ਸੀ ਇਹਨੇ ਐਂ ਕਹਿੰਦਾ ਤੇਰੀ
ਹਾਂ, ਆਏ ਸਿੱਟੇ ਸੀ ਨਹਿਰ ਮੇਰੇ ਉੱਤੋਂ ਦੀ।
ਮਾਂ ਮਾਂ ਤੁਹਾਡੇ ਉੱਤੋਂ ਦੇ ਸਿੱਟੇ ਸੀ?
ਹਾਂ,
ਐਂ, ਹਾਂ,
ਹਾਂ।
ਤਾਰ ਸੀ ਬੰਨੀ ਹੋਈ ਕੱਪੜੇ ਵਾਲੀ,
ਕਹਿੰਦਾ ਤਾਰ ਬੰਨੀ ਹੋਈ ਸੀ,
ਹੂੰ
ਉਹਦੇ ਉੱਤੋਂ ਦੀ ਆਏ ਸਿਰਤੀ।
ਸਿੱਟ ਕੇ ਕਹਿੰਦਾ ਹੁਣ,
ਹੂੰ ਹੂੰ
ਮੈਂ ਬੈਠੀ ਸੀ, ਮੇਰੇ ਸਿਰ ਤੇ ਪੈ ਗਈ ਸਾਰੇ ਪੈ।
ਕਹਿੰਦਾ ਜਦੋਂ ਤੇਰਾ ਪੁੱਤ ਕਮਾਊਗਾ ਐਂ ਪੈਸੇ ਆਉਣਗੇ, ਕਹਿੰਦਾ
ਹਾਂ, ਕਹਿੰਦਾ ਆਏ ਆਉਂਦੇ ਤੇਰੇ ਉੱਤੋਂ ਦੀ ਪੈਸੇ ਕਹਿੰਦਾ।
ਐਂ ਪੈਸੇ ਸਿੱਟੇ ਸੀ। ਹੂੰ ਤੇ ਇਹ ਇੱਕ ਇੱਕ ਭੈਣੇ ਅ, ਮਨ ਤੁਹਾਡੀ ਗੱਲ ਕਰਦਾ ਹੁੰਦਾ ਵੀ ਡੱਕਿਆਂ ਨਾਲ ਮਹਿੰਦੀ ਲਾਈ ਸੀ ਹਨਾ?
ਉਵੇਂ ਜਿਵੇਂ ਆਉਣ। ਇੱਕ ਇੱਕ ਹੋਰ ਵੀ ਖੁੱਬੀ ਸੀ ਇਹਦੇ ਚ। ਹਾਂ, ਦੇਖਿਆ ਨੇ ਮਹਿੰਦੀ ਲਾਈ
ਹੋਰ ਭਾਈ ਉਧਰ
ਲਾਈ ਤੁਸੀਂ ਲਾਈ ਸੀ?
ਵੀਰੇ, ਡੱਕਿਆਂ ਨਾਲ ਮਹਿੰਦੀ ਲਾਈ ਸੀ।
ਨਕਲੀ ਜੇ ਵਿਆਹ ਕਰੇ ਸੀ ਭਾਈ ਅਸੀਂ।
ਮੈਂ ਜਦੋਂ ਮੇਰਾ ਵਿਆਹ ਧਰਿਆ ਹੋਇਆ ਸੀ, ਮੇਰੀ ਮੰਮੀ ਸਾਡੇ ਗੁਆਂਢੀਆਂ ਦੇ ਆ ਰਾਜ ਕੇ ਇਹਨਾਂ ਦੇ ਕੋਲੇ ਬੈਠੀ, ਇਹਨਾਂ ਦੇ ਬੈਠੀ, ਜਦੋਂ ਇਹ ਮੈਂ ਇਹਨੂੰ ਸੱਦਣ ਗਈ, ਇਹ ਅੱਖਾਂ ਜਿਹੀਆਂ ਪੂੰਝ ਕੇ ਮਤਲਬ ਉੱਠ ਕੇ ਆ ਗਈ।
ਹੂੰ ਹੂੰ ਹੂੰ
ਮੈਂ ਉਹਨੂੰ ਪੁੱਛਿਆ, ਮੈਂ ਮੇਰੀ ਬੀਬੀ ਕਾਹਤੋਂ ਰੋਂਦੀ ਸੀ?
ਹੂੰ ਹੂੰ
ਉਹ ਕਹਿੰਦੀ ਵੀ ਇਹ ਰੋਂਦੀ ਸੀ ਵੀ ਤੇਰਾ ਵਿਆਹ ਧਰਿਆ ਹੋਇਆ, ਵੀ ਨਿਆਣੀ ਹੈਗੀ ਹੈ ਕੁੜੀ, ਵੀ ਕੱਲ ਨੂੰ ਕਿਤੇ ਪੰਚਾਇਤਾਂ ਨਾਲ ਜਾਂਦੇ ਫਿਰਦੀ ਹੈ ਕਿਤੇ, ਕੀ ਪਤਾ ਹਨਾ ਸਹੁਰਿਆਂ ਦਾ ਹਾਲੇ ਇਹਨੂੰ ਕੀ ਚੱਜ ਹੈ।
ਹੂੰ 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 ਹੂੰ
ਕਹਿੰਦੀ ਇੱਕ ਆਹ ਸਾਡੇ ਗੁਆਂਢੀਆਂ ਦੇ ਵਿਆਹੀ ਸੀ, ਉਹਨਾਂ ਦੇ ਵੀ ਰੌਲਾ ਜਿਹਾ ਪੈਂਦਾ ਸੀ।
ਹੂੰ
ਫਿਰ ਵੀਰੇ ਮੈਨੂੰ ਸਹੁਰੇ ਤਾਂ ਮੇਰੇ ਮਤਲਬ ਮੈਨੂੰ ਬਹੁਤ ਕਠਿਨਾਈਆਂ ਆਈਆਂ, ਪਰ ਮੇਰੇ ਉਹ ਗੱਲ ਮੇਰੀ ਬੀਬੀ ਦੀਆਂ ਅੱਖਾਂ ਨਾਲ ਪੂੰਝੀਆਂ ਹੁੰਦੀਆਂ, ਉਹ ਮੇਰੇ ਯਾਦ ਆ ਜਾ ਕਰਨ।
ਹੂੰ ਹੂੰ ਹੂੰ
ਫਿਰ ਮੈਨੂੰ ਐਂ ਲੱਗਿਆ ਕਰੇ ਮੇਰੇ ਪਾਪੇ ਨੇ ਉਦੋਂ ਮੇਰੇ ਵੀਹ ਹਜ਼ਾਰ ਮੇਰੇ ਵਿਆਹ ਤੇ ਲੱਗਿਆ ਸੀ, ਵੀ ਵੀਹ ਤਾਂ ਉਹਨਾਂ ਨੇ ਉਹ ਲਾਇਆ, ਵੀ ਵੀਹ ਹੋਰ ਲਾਉਣਾ ਪਊਗਾ, ਵੀ ਮੇਰਾ ਪਿਓ ਤਾਂ ਕਰਜ਼ਾਈ ਹੋ ਜਾਊਗਾ।
ਹੂੰ
ਮੈਂ ਸਮਝੌਤਾ ਹੀ, ਹਾਂ, ਸੀਰੀ ਦਾ ਹੁੰਦਾ ਸੀ।
ਬਾਪੂ ਉਹਦਾ ਸੀ, ਬਾਪੂ ਉਹਦਾ ਸੀਰੀ ਨਾਲ ਸੀ। ਹੂੰ
ਮੈਂ ਸਮਝੌਤਾ ਹੀ ਕਰ ਲਿਆ ਫਿਰ ਮੈਂ ਆਪਦੀ ਜ਼ਿੰਦਗੀ ਨਾਲ।
ਹੂੰ
ਮੈਂ ਉਹੀ ਬੜਾਈਆਂ ਕਰਦੀ ਉਰੇ ਆ ਕੇ, ਜੇ ਉਹਨਾਂ ਦੇ ਕਿਸੇ ਚੀਜ਼ ਕੋਈ ਹੁੰਦੀ ਨਾ
ਹੂੰ
ਨਹੀਂ ਆ
ਹੁੰਦੀ।
ਕਹਿੰਦਾ ਤਾਂ ਉਹ ਵੀ
ਬੀਤੋ ਬੀਤੋ ਤੇ ਮੈਂ ਅਸੀਂ ਇਕੱਠੇ ਨਾ ਜਦੋਂ, ਚਲੋ ਮੈਨੂੰ ਕਹਿਣਾ ਪੈ ਗਿਆ,
ਹਾਂ,
ਹੂੰ
ਇਹਨਾਂ ਨੇ ਬੀਤੋ ਤੇ ਰਾਣੀ ਹੋਰਾਂ ਨੇ, ਮੇਰੀਆਂ ਵੱਡੀਆਂ ਭੈਣਾਂ ਨੇ, ਇਹਨਾਂ ਨੇ ਬਹੁਤ ਸਟਰਗਲ ਕੀਤਾ ਹੈ।
ਹੂੰ
ਇਹ ਪਤਾ ਕਦੋਂ ਆਉਂਦੇ ਹੁੰਦੇ ਸੀਗੀਆਂ ਵੀ ਚੱਲ ਮੈਂ ਤਾਂ ਮੈਂ
ਅੱਜ ਦਿਲਜਾਨ ਨੂੰ ਸੁਣਾਈ ਗੱਲ ਮੈਂ।
ਮੈਂ ਵੀਰੇ
ਮੈਂ ਸਭ ਤੋਂ ਛੋਟਾ ਹੁੰਦਾ ਸੀਗਾ ਤੇ ਹੈਗਾ ਵੀ ਸਭ ਤੋਂ ਛੋਟਾ ਹੀ ਆ।
ਹੂੰ
ਇਹਨਾਂ ਨੇ ਉਦੋਂ ਆਉਣਾ ਜਦੋਂ ਜੀਰੀ ਲਾਉਣੀ ਹੁੰਦੀ, ਜਦੋਂ ਕਣਕ ਵੱਢਣੀ ਹੁੰਦੀ,
ਹੂੰ।
ਹਾਏ।
ਵੀ ਚਾਰ ਪੈਸੇ ਨਾਲੇ
ਮੈਂ ਆਉਂਦੀ ਹੁੰਦੀ ਸੀ ਕਮਾ
ਹੂੰ
ਤਾਂ ਅਸੀਂ ਆਪਦੇ ਸਹੁਰੇ ਲੈ ਜਾਂਗੇ
ਲਈ।
ਹੂੰ
ਤੇ ਨਾਲੇ ਚਾਰ ਇਹਨਾਂ ਦੇ ਬਣ ਜਾਣਗੇ, ਕਿਉਂਕਿ ਮੈਂ ਬੜਾ ਛੋਟਾ ਹੁੰਦਾ ਸੀ।
ਕੁੜੀਆਂ ਤਾਂ ਵੀਰੇ ਤੀਆਂ ਦੇਖਣ ਆਉਂਦੀਆਂ ਕੁੜੀਆਂ ਇਸ ਤਰ੍ਹਾਂ, ਮੈਂ ਤੀਆਂ ਤੋਂ ਪਹਿਲਾਂ ਆਉਂਦੀ, ਮੈਂ ਜੀਰੀ ਲਾ ਕੇ ਜਾਂਦੀ, ਕੁੜੀਆਂ ਆਉਂਦੀਆਂ
ਹੂੰ ਹਾਏ। ਹੂੰ
ਇਹ ਜਿਹੜੀ ਕਮਾਈ ਇਹ ਸਾਨੂੰ ਨਾਲ ਲਾਉਣ,
ਆਉਂਦੀਆਂ ਵੀਰੇ। ਮੈਂ ਉਹਨਾਂ ਜਦੋਂ ਜੀਰੀ ਲਾਉਂਦੇ, ਮਤਲਬ ਇੱਥੋਂ ਤੱਕ ਜਿੱਥੇ ਤੱਕ ਸਲਵਾਰਾਂ ਹੀ ਚੱਕ ਲੈਂਦੇ, ਇੱਥੋਂ ਕਾਲੀਆਂ ਹੁੰਦੀਆਂ ਲੱਤਾਂ ਹਨਾ, ਮੈਂ ਸਹੁਰੀ ਜਾ ਕੇ ਇਹ ਲੁਕੋ ਲੈਂਦੀ ਐ ਵੀ ਪਤਾ ਨਾ ਲੱਗ ਜੇ ਵੀ ਮੈਂ ਜੀਰੀ ਲਾ ਕੇ ਆਈ ਹਾਂ।
ਹੂੰ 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 ਹਾਏ ਹਾਏ ਹਾਏ।
ਜੀਰੀ ਆਪਦਾ ਕੱਪੜਾ
ਇਹ ਆਪਦਾ ਲੀੜਾ ਕੱਪੜਾ ਬਣਾ ਕੇ ਲੈ ਕੇ ਜਾਂਦੀ,
ਹੂੰ
ਲੀੜਾ।
ਨਾਲੇ ਅਸੀਂ ਥੋੜੇ ਨਿਆਣੇ ਹੁੰਦੇ ਸਾਨੂੰ ਨਾਲ ਲਾਉਂਦੀ।
ਇਹ ਛੋਟੇ ਸੀਗੇ, ਇਹਨਾਂ ਨੂੰ ਮਤਲਬ ਪੂਰੀ ਦਿਹਾੜੀ ਨਹੀਂ ਮਿਲਦੀ ਹੁੰਦੀ ਸੀ, ਮੈਂ ਜੀਰੀ ਵੱਧ ਲਾਉਂਦੀ ਹੁੰਦੀ ਸੀ।
ਹੂੰ ਹੂੰ
ਮੇਰੇ ਨਾਲ ਉਹ ਜਦੋਂ ਪਾਰਟੀ ਦੇ ਵਿੱਚ ਇਹਨਾਂ ਨੂੰ ਫਿਰ ਮੇਰੇ ਨਾਲ ਪੂਰੀ ਦਿਹਾੜੀ ਦੇ ਦਿੰਦੇ
ਚੁੰਨੀਆਂ ਵੰਡ ਕੇ ਸਾਨੂੰ ਅਸੀਂ ਨਾ ਸੀ
ਹੂੰ
ਨਾਲ।
ਲੋਕ ਕਹਿ ਦਿੰਦੇ ਅੱਜ ਚਲੋ ਬਈ ਸਹੁੰ ਲੱਗੇ ਕੋਈ ਇਹ
ਹੂੰ
ਭੱਠੇ ਤੇ ਨਹੀਂ ਕਮਾਇਆ ਭਾਈ,
ਇਸ ਤੱਕ ਲੈ ਹੈ।
ਹੂੰ ਹੂੰ।
ਕੰਮ ਤਾਂ ਵਧੀਆ ਕਰ, ਭੱਠੇ ਤੇ ਨਹੀਂ ਕਮਾਇਆ।
ਫਿਰ ਅਸੀਂ ਸ਼ਰਤ ਲਾ ਲਈ ਵੀਰੇ, ਅੱਧਾ ਕਿੱਲਾ ਲਾਇਆ ਫਿਰ ਮੈਂ ਜੀਰੀ ਦਾ
ਨਹੀਂ,
ਅੱਛਾ।
ਪਹਿਲਾਂ।
ਸਾਨੂੰ ਨਾ ਚੁੰਨੀਆਂ ਵੰਡ ਕੇ ਦੇ ਦਿੰਦੇ।
ਹੂੰ
ਸਾਡੇ ਜਸਵੰਤ ਮਾਸੀ ਹੋਣੀਆਂ, ਨਿਰਮਲ ਹੋਣੀ ਹੁੰਦੇ ਸੀ, ਵੀਰ
ਹਾਂ
ਹਾਂ,
ਹੋਣੀਆਂ, ਤੇ ਸਾਨੂੰ ਨਾ ਪਤਾ ਕੀ ਇਹ ਚੁੰਨੀਆਂ ਵੰਡ ਕੇ, ਉਹ ਚੁੰਨੀਆਂ ਵੀ ਇੰਨੀ
ਹਾਂ,
ਆਹ ਵੀ ਇੰਨੀ ਤੇਰੀ ਬਾਤ ਇੰਨੀ
ਫਾਂਤ ਇੰਨੀ ਆਹ ਤੇਰੀ ਫਾਂਤ ਇੰਨੀ ਹੈ, ਸਾਡੀ ਬੇਬੇ ਤੋਂ ਚਲੋ ਘੱਟ ਲੱਗਦੀ
ਹੂੰ
ਮੈਥੋਂ ਘੱਟ
ਹੁੰਦੀ।
ਇਹ ਤਾਂ ਲੱਗਦੀ
ਲੱਗਦੀ ਕੰਮ, ਮੈਥੋਂ ਘੱਟ ਹੀ ਲੱਗਦੀ।
ਤੇ ਉਹਦੇ ਚ ਅਸੀਂ ਦੋਨੋਂ ਰਾਣੀ ਹੋਣੀਆਂ, ਬੀਤੋ ਹੋਣੀਆਂ ਹੋਈਆਂ
ਅਸੀਂ ਅਸੀਂ ਕਦੇ ਕਦੇ ਰੋਣ ਵੀ ਲੱਗ ਜਾਂਦੇ ਵੀ ਬੀਬੀ ਤੋਂ ਨਾ ਲੱਗਦੀ ਜਦੋਂ ਅਸੀਂ ਮਗਰ ਰਹਿੰਦੇ, ਕਿਉਂ ਹਰੇਕ ਨੂੰ ਹੁੰਦਾ ਜਿੱਤਣ ਦਾ।
ਹੂੰ ਹੂੰ
ਕਿ ਹਾਂ ਵੀ ਉਹ ਵੀ ਬਈ ਤੁਹਾਨੂੰ ਇੰਨੇ ਵੰਡ ਕੇ ਦੇਤੀ ਫਾਂਤ ਵੀ ਇਹ ਲੈ ਕੇ ਜਾਣੀ ਹੈ ਤੁਹਾਨੂੰ ਹਨਾ।
ਹਾਂ, ਲੈ ਕੇ ਜਾਣੀ ਹੈ।
ਤੇ ਰ- ਰਾਣੀ ਬੰਦਿਆਂ ਵਰਗੀ ਸੀਗੀ, ਬਸ ਗੱਲ ਖਤਮ। ਰਾਣੀ ਭੈਣ ਸਾਡੀ ਤੇ ਬੰਦਿਆਂ ਵਰਗੀ ਸੀ।
ਹੂੰ ਹੂੰ ਹੂੰ
ਜੇ ਅੱਜ ਗਾਣਿਆਂ ਦੇ ਵਿੱਚ ਜਜ਼ਬਾਤ ਨੇ ਉਹ ਬਸ ਇਹਨਾਂ ਕਰਕੇ ਹੀ ਹੈ ਹਨਾ।
ਹੂੰ ਹੂੰ
ਤੇ ਰਾਣੀ ਨੇ ਤਾਂ ਮਤਲਬ ਬੰਦਿਆਂ ਵਾਂਗੂ
ਬਹੁਤ
ਕਿਰਦਾਰ ਨਿਭਾਇਆ, ਬਸ ਗੱਲ ਖਤਮ।
ਹੂੰ
ਤੇ ਬੀਤੋ ਨੇ ਤਾਂ
ਇਹ ਨਿਆਣੀ ਸੀ ਥੋੜੀ ਜਿਹੀ, ਇਹ ਤਾਂ ਦੋ ਦੋ
ਹੂੰ
ਬੀਤੋ ਦੋ ਸਾਲ, ਅੱਛਾ
ਸੀਗੇ ਲਾਏ ਨਹੀਂ ਤਾਂ।
ਵੀਰੇ ਇਹ ਥੋੜਾ ਜਿਹਾ ਥੋੜਾ ਜਿਹਾ ਬੀਬੀ ਦਾ ਸੁਭਾਅ ਸੀ, ਬੀਬੀ ਤੋਂ ਰੋਟੀ ਵੀ ਮਤਲਬ ਜਿੱਲੀ ਹੋਈ ਪੱਕਦੀ ਹੁੰਦੀ ਸੀ।
ਬੀਤੋ ਮੈਂ ਤਾਂ ਦੋ ਸਾਲ ਵੱਡੀ ਹੈ।
ਹੂੰ
ਇਹ ਜਦੋਂ ਖਾਂਦੇ ਹੁੰਦੇ, ਇਹ ਕਹਿੰਦਾ ਹੁੰਦਾ ਮੇਰੀਆਂ ਤਾਂ ਭਾਈ ਚੌਦਾਂ ਧਰਦੀ ਥੱਲੇ, ਇਹ ਕਾਲਾ ਕਹਿੰਦਾ। ਉੱਥੇ ਜਦੋਂ ਵਾਹਣ ਨਾ ਤਿਆਰ ਹੁੰਦਾ, ਇਹ ਫਿਰ ਉਹਦੀ ਰੋਟੀ ਇਹ ਵੀ ਉਨੇ ਖਾਂਦੇ, ਉਹ ਵੀ ਖਾਂਦੇ।
ਹੂੰ
ਮੈਂ ਕਹਿ ਦਿੰਦੀ ਵੀ ਮੈਨੂੰ ਕਹਿੰਦੇ ਵੀ ਮਾਂ ਭਾਈ ਮੈਂ ਤਾਂ ਆਪਦੀ ਅੱਡ ਬੰਨ ਕੇ ਲਿਜਾਊਂਗੀ, ਮੈਨੂੰ ਤਾਂ ਤੁਸੀਂ ਜੀਰੀ ਤਾਂ ਮੈਂ ਵੱਧ ਲਾਉਂਦੀ ਇਹਨਾਂ ਤੋਂ ਲਾਉਂਦਾ ਹੀ ਵੀ, ਪਰ ਇਹ ਰੋਟੀਆਂ ਮੇਰੇ
ਹੂੰ
ਇਹ ਸਿਆਣੇ 'ਚ ਸੀ, ਇਹ ਸਿਆਣੇ ਚ ਤੇ ਅਸੀਂ ਬੱਚਿਆਂ ਚ ਸੀ।
ਹਿੱਸੇ ਦੀਆਂ ਵੀ ਖਾ ਜਾਂਦੇ ਇਹ।
ਹੂੰ।
ਹੂੰ।
ਅਸੀਂ ਕੱਗਾਰਾ ਮਿੱਧਣਾ ਰੋਟੀ ਖਾਣੀ ਬਿੰਦੇ ਬਿੰਦੇ। ਇਹ ਕਹਿੰਦੀ ਵੀ ਤੁਸੀਂ ਇੰਨੇ ਰੋਟੀ ਖਾਂਦੇ ਵੀ ਅਸੀਂ ਤਾਂ ਕਹਾਂਗੇ ਅਸੀਂ ਤਾਂ ਐਂ ਖਾਵਾਂਗੇ। ਕਹਿੰਦੀ ਮੈਂ ਤਾਂ ਆਪਦੀਆਂ ਅਲੱਗ ਲੈ ਕੇ ਆਇਆ ਕਰੂੰਗੀ।
ਅੱਛਾ ਮੈਂ ਜੇ ਜੇ ਮੈਂ ਜੇ ਮੈਂ ਕਹਾਂ ਕਿ ਵੀ ਮੈਂ ਬਹੁਤ ਕੋਈ ਬਾਹਲਾ ਪੜ੍ਹਿਆ ਹੋਇਆ ਨਾ, ਦਸ ਪਾਸ ਕਰਕੇ ਮੈਂ ਆਰਮੀ ਚ ਵਗ ਗਿਆ ਸੀਗਾ, ਪਰ ਜਿੰਨੀਆਂ ਕਿਤਾਬਾਂ ਤੋਂ ਪੜ੍ਹਿਆ ਹੋਇਆ, ਬੀਤੋ ਦੀਆਂ ਕਿਤਾਬਾਂ ਤੋਂ ਪੜ੍ਹਿਆ ਹੋਇਆ, ਬੀਤੋ ਇੱਕ ਸਾਲ ਮੇਰੇ ਤੋਂ
ਕਹਿੰਦੇ ਕਿ
ਕਿਤਾਬਾਂ ਤਾਂ ਨਹੀਂ ਵੀ ਦੀਆਂ ਵੀ ਨਹੀਂ ਪੜੀਆਂ ਵੀਰੇ। ਇੱਕ ਸਾਡੇ ਉਰੇ ਇੱਕ ਸਾਡੇ ਇੱਕ ਸਾਡੇ ਉਰੇ
ਨਹੀਂ ਪੜ੍ਹਿਆ ਤਾਂ।
ਨਹੀਂ ਭੈਣੇ, ਉਦੋਂ ਉਦੋਂ ਚਲੋ ਮਨ ਮੱਟ ਅ, ਮੱਟ ਸ਼ੇਰਾਂ ਵਾਲਾ ਬਣਿਆ ਨਹੀਂ ਸੀ ਉਦੋਂ, ਕਾਲਾ ਸੀਗਾ ਉਦੋਂ,
ਕੁੜੀ ਹਾਂ ਨਹੀਂ ਮੱਟ ਸੇ ਵੀਰੇ
ਹਾਂ, ਉਹ ਤਾਂ
ਉਦੋਂ ਕਾਲਾ ਸੀ।
ਉਦੋਂ ਮੈਂ ਲੜ ਪੈਂਦੀ ਸੀ ਲੋਕਾਂ ਨਾਲ। ਮੈਨੂੰ ਕਿਸੇ ਨੇ ਹਾਕ ਮਾਰੀ ਆ ਕੇ, ਕਹਿੰਦੇ ਓਏ ਮੱਟ।
ਹੂੰ
ਮੈਂ ਕਿਹਾ ਵੀ ਸੋ ਇਹ ਤਾਂ ਸਿੱਧਾ ਨਾਂ ਨਹੀਂ ਰੱਖਿਆ ਹੋਇਆ, ਮੈਂ ਕਿਹਾ ਤੁਸੀਂ ਉਹ ਨਹੀਂ ਲੈ ਸਕਦੇ।
ਹੂੰ ਹਾਂ ਹੂੰ
ਮੈਂ ਤੈਨੂੰ ਵੀ ਲੜਦੀ ਵੀ ਤੂੰ ਕਿਉਂ ਬੋਲਦਾ ਬੋਲਦਾ ਕਦ ਹੁਣ ਥੱਪ ਕੇ।
ਮੈਂ ਤੈਨੂੰ ਕਿਹਨੇ ਕਹਿਤਾ ਵੀ ਮੱਟ ਉਹ ਉਹਨੂੰ? ਉਹ ਕਹਿੰਦੇ ਭੈਣੇ ਮੈਨੂੰ ਤਾਂ ਪਤਾ ਨਹੀਂ ਸੀ, ਕਹਿੰਦੀ ਚੀਮਿਆਂ ਤੋਂ ਆਇਆ ਸੀ ਉਹ।
ਹੂੰ ਹੂੰ
ਲਿਖਦਾ ਤਾਂ ਹੁੰਦਾ ਸੀ ਗਾਣੇ, ਕਹਿੰਦਾ ਮੈਂ ਆਪਦੇ ਸਹੁਰੇ ਲੈ ਜਾਂਦੀ ਚੱਕ ਕੇ ਉਹ ਤੇਰੇ ਪੇਜ 'ਚ ਇੰਨੇ ਸਾਰੇ ਗਾਣੇ ਗੁਣੇ, ਉਦੋਂ
ਮੈਂ ਕਿਹਾ
ਹੂੰ ਹੂੰ
ਉਹ ਤੇਜਾ ਲਿਖਾਉਂਦਾ ਹੁੰਦਾ ਸੀ ਇਹ ਤੋਂ,
ਮਸ਼ਹੂਰ ਨਹੀਂ ਸੀ ਨਾ, ਲਿਖ ਲਿਖ ਕੇ ਕੋਲ ਚੱਕਦਾ।
ਹੂੰ
ਹਾਂ,
ਤੇਜਾ ਲਿਖਾਉਂਦਾ ਹੁੰਦਾ ਸੀ ਇਹ ਤੋਂ ਗਾਣੇ ਬਹੁਤ ਲਿਖਾਏ ਸੀ।
ਹੂੰ
ਸਹੀ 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 ਸਹੀ।
ਤੇ ਫਿਰ ਇੱਕ ਵਾਰੀ ਵੀਰੇ ਇਹ ਦਸਵੀਂ ਚ ਪੜ੍ਹਦਾ ਸੀ, ਦਸਵੀਂ ਚ ਸੀ ਨਾ ਉਦੋਂ
ਹੂੰ
ਹਾਂ।
ਇਹ ਦਸਵੀਂ ਚ। ਇੱਕ ਮੇਰੀ ਦਰਾਣੀ ਦੀ ਭੈਣ ਰਹਿੰਦੀ ਹੁੰਦੀ ਸੀ ਉਰੇ, ਉਹ ਛੇਵੀਂ ਚ ਸੀਗੀ, ਉਹ ਛੇਵੀਂ ਚ ਸੀਗੀ।
ਹੂੰ
ਉਹ ਬਈ ਉਹ ਕਿਤੇ ਗਈ ਹੋਈ ਮਤਲਬ ਉਹਦੀਆਂ ਭੈਣਾਂ ਕੋਲੇ, ਸਾਡੇ ਕੋਲੇ ਗਈ।
ਹੂੰ
ਜਦੋਂ ਉਹ ਤੀਜੇ ਦਿਨ ਆਈ ਆ ਕੇ ਕਹਿੰਦੀ ਵੀ ਬੀਬੀ ਕਾਲਾ ਸਕੂਲ ਨਹੀਂ ਗਿਆ?
ਹੂੰ ਹੂੰ ਹੂੰ
ਕਹਿੰਦੀ ਗਿਆ ਉਹ ਤਾਂ। ਕਹਿੰਦੀ ਉਹ ਤਾਂ ਬਸਤਾ ਤਾਂ ਉਰੇ ਪਿਆ। ਉਹ ਕਹਿੰਦਾ ਇਹ ਤਿੰਨ ਤਿੰਨ ਦਿਨ ਉਹਦਾ ਬਸਤਾ ਹੀ ਲਈ ਫਿਰਦਾ ਰਿਹਾ।
ਉਹਦੇ ਨਾਲ ਲੈ ਜਾ ਕੇ।
ਜੇ ਤਾਂ ਇਹ ਬਸਤਾ ਖੋਲਦਾ ਫਿਰ ਤੈਨੂੰ ਪਤਾ ਲੱਗਦਾ ਵੀ ਛੇਵੀਂ ਵਾਲਾ ਕਿ ਦਸਵੀਂ ਵਾਲਾ।
ਸਕੂਲ 'ਚ ਜਾ ਕੇ ਬਦਲਿਆ।
ਅੱਗੇ ਝੋਲਿਆਂ ਦੇ ਵਿੱਚ ਹੀ ਹੁੰਦੇ ਨਾ।
ਹੂੰ।
ਤਿੰਨ ਦਿਨ ਇਹ ਬਸਤਾ ਲਈ ਉਸੇ ਲਈ ਛੇਵੀਂ ਵਾਲੀਆਂ ਕਿਤਾਬਾਂ ਲਈ ਫਿਰਦਾ ਰਿਹਾ। ਜੇ ਤਾਂ ਇਹਨੇ ਖੋਲਿਆ ਹੋਵੇ ਫਿਰ ਤੈਨੂੰ ਪਤਾ ਲੱਗੇ। ਉਹ ਕਹਿੰਦੀ ਉਹ ਤਾਂ ਫਿਰ ਮੇਰੇ ਵਾਲਾ ਬਸਤਾ ਲੈ ਗਿਆ ਚੱਕ ਕੇ।
ਨਹੀਂ, ਜਦੋਂ ਭਰਤੀ ਹੋ ਗਿਆ ਫਿਰ ਕਿੰਨੀ ਖੁਸ਼ੀ ਹੋਈ ਸੀ?
ਬਾਹਲੀ ਖੁਸ਼ੀ ਸੀ ਵੀਰੇ। ਜਦੋਂ ਇਹ ਜਦੋਂ ਭਰਤੀ ਹੁੰਦੀ ਨਾ ਵੀ ਇੰਨੀ ਤਰੀਕ ਦੇ, ਫਿਰ ਸਾਨੂੰ ਪੂਰੀ ਐ ਹੁੰਦਾ ਵੀ ਇਹ ਤਰੀਕ ਕਦੋਂ ਆਊ, ਅਸੀਂ ਉਡੀਕਦੇ ਰਹਿੰਦੇ ਆ ਨਾ, ਉਡੀਕਦੇ ਰਹਿੰਦੇ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਇਹ ਭਰਤੀ ਤੇ ਜਾਂਦਾ
ਮਿਹਨਤ ਵਾਲੀ ਕਰੀ ਬਈ ਬਾਲੇ ਭਰਤੀ ਤੇ ਬਾਹਲੀ ਜ਼ਿਆਦੇ ਵਿਚਾਰੇ ਨੇ ਬਹੁਤ ਜ਼ਿਆਦਾ
ਹੂੰ
ਜਾਂਦਾ ਇਹ ਸਟਰਗਲ ਕਰਦਾ ਹਨਾ, ਇਹਦੀਆਂ
ਮਿਹਨਤ ਕਰੀ ਹੈ।
ਹੂੰ
ਲੱਤਾਂ ਸੁੱਜ ਜਾਂਦੀਆਂ, ਸਾਨੂੰ ਐਂ ਰਹਿੰਦਾ ਵੀ ਚੱਲ ਐਤਕੀ ਤਾਂ ਕੰਮ ਬਣੂਗਾ ਹੀ, ਵੀ ਐਤਕੀ ਤਾਂ ਬਣੂਗਾ ਹੀ ਹਨਾ।
ਹੂੰ ਹੂੰ
ਜਦੋਂ ਵੀ ਜਦੋਂ ਇਹ ਭਰਤੀ ਤੋਂ ਆਉਂਦਾ ਸਾਨੂੰ ਪਤਾ ਲੱਗ ਜਾਂਦਾ, ਜੇ ਤਾਂ ਇਹ ਉਹਦੀ ਮਤਲਬ ਮੁੜ ਆਉਂਦਾ ਇੱਕ ਉਸੇ ਦਿਨ, ਫਿਰ ਤਾਂ ਪਤਾ ਲੱਗ ਜਾਂਦਾ ਬਸ ਵੀ ਇਹ ਕੱਢ ਤੇ। ਜਦੋਂ ਇਹ ਮਤਲਬ ਲੇਟ ਹੋ ਜਾਂਦਾ ਸਾਨੂੰ ਆਸ ਹੋ ਜਾਂਦੀ।
ਹੂੰ
ਫਿਰ ਇਹ ਪਾਸ ਹੋ ਵੀ ਗਿਆ ਸੀ ਇੱਕ ਵਾਰੀ ਤਾਂ ਵੀਰੇ, ਇਹਨੇ ਜਿਵੇਂ ਬਿਸਤਰਾ ਬੰਨ ਲਿਆ ਸੀ,
ਹੂੰ
ਦੋ ਵਾਰੀ ਹੋਈ ਸੀ।
ਹੂੰ ਹੂੰ।
ਲੱਡੂ ਵੀ ਵੰਡਤੇ ਸੀ ਹੋਰ ਇਹਦੇ ਨਾਲ ਜਾਣੇ ਤਾਂ ਪੂਰਾ ਜਦ ਸਾਨੂੰ ਚਾਅ ਚੜ ਗਿਆ ਸੀ।
ਪੰਜੀਰੀ ਰੋਲ।
ਬਸ ਉਦੋਂ ਫਿਰ ਇਹਨਾਂ ਨੂੰ ਇਹਨੂੰ ਮੋੜਤਾ ਜਦੋਂ, ਫਿਰ ਤਾਂ ਸਾਨੂੰ ਅਸੀਂ ਅੰਦਰ ਵੜ ਵੜ ਰੋਂਦੇ ਸੀ, ਸਾਨੂੰ ਐ ਸੀ ਵੀ ਆਹੀ ਆਸ ਸੀਗੀ।
ਤੇ ਜਦੋਂ ਗਾਣਾ ਆਇਆ ਸੀ ਪੁੱਤ ਵਰਗਾ ਫੋਰ ਟਰੈਕਟਰ, ਪਹਿਲਾ ਗਾਣਾ ਆਇਆ ਸੀ।
ਜਦੋਂ ਜਦੋਂ ਪਹਿਲਾ ਗਾਣਾ ਆਇਆ ਸੀ ਉਦੋਂ ਵੀਰੇ ਮੇਰਾ ਜਿਵੇਂ ਧਰਤੀ ਪੈਰ ਨਹੀਂ ਲੱਗਦਾ ਸੀ।
ਹੂੰ
ਫਿਰ ਜਦੋਂ ਮੇਰਾ ਭਰਾ ਫੌਜੀ ਬਣ ਗਿਆ, ਫੌਜੀ ਬਣ ਗਿਆ, ਮੈਨੂੰ ਐਂ ਲੱਗਦਾ ਸੀ, ਮੇਰੇ ਮੇਰੇ ਅੰਦਰ ਦੀ ਫੀਲਿੰਗ ਇਹ ਸੀ ਵੀ ਫੌਜੀ ਤਾਂ ਬਣ ਗਿਆ, ਮੈਨੂੰ ਐਂ ਸੀ ਵੀ ਕਿਸੇ ਦਿਨ ਟੀਵੀ ਤੇ ਆਵੇ ਵੀ ਇਹ ਗੱਲਾਂ ਕਰੇ ਇਹ ਟੀਵੀ ਤੇ ਆ ਕੇ।
ਹੂੰ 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 ਹੂੰ
ਮੈਂ ਆਖਿਆ ਵੀ ਫੌਜੀ ਬਣ ਗਿਆ, ਵੀ ਹੁਣ ਟੀਵੀ ਤੇ ਤਾਂ ਕਿੱਥੇ ਆਊਗਾ ਹਨਾ।
ਹੂੰ ਹੂੰ ਹੂੰ
ਪਰ ਮੇਰੇ ਅੰਦਰੋਂ ਹੈਗਾ ਸੀ, ਮੈਂ ਕਿਹਾ ਇਹ ਜਿਵੇਂ ਲੋਕਾਂ ਦੀਆਂ ਇੰਟਰਵਿਊ ਹੁੰਦੀਆਂ ਨੇ, ਵੀ ਮੇਰਾ ਭਰਾ ਵੀ ਐਵੇਂ ਕਰੂਗਾ ਕਿਸੇ ਦਿਨ, ਵੀ ਮੈਨੂੰ ਆਪਦੇ ਅੰਦਰ ਐਂ ਲੱਗਦਾ ਹੁੰਦਾ।
ਹੂੰ ਹੂੰ ਹੂੰ। ਹਾਂ, ਹੁੰਦੀ ਹੁੰਦੀ ਅਸਲ
ਇਹ ਤਾਂ ਮੈਨੂੰ ਪਤਾ ਵੀ ਨਹੀਂ ਸੀ ਵੀ ਇਹ ਗੀਤਕਾਰ ਬਣੂਗਾ ਉਦੋਂ ਤਾਂ
ਹਾਂਜੀ, ਹੋ ਉਹ ਤਾਂ ਕੋਈ ਬੰਸ
ਅਸਲ ਦੇ ਵਿੱਚ ਜੋ ਸੋਚਦੇ ਆ, ਉਹ ਹੁੰਦਾ, ਕਦੇ ਨਾ ਕਦੇ ਹੁੰਦਾ ਹੈਗਾ।
ਹੁੰਦਾ ਵੀ ਉਹ, ਪਰ ਮੇਰੇ ਅੰਦਰ ਫੀਲਿੰਗ ਇਹ ਹੈਗੀ ਸੀ।
ਹੂੰ ਹੂੰ
ਫਿਰ ਇਹ ਜਦੋਂ ਇਹ ਪਹਿਲੀ ਵਾਰ ਨਾ ਅਸੀਂ ਵਿਆਹ ਗਏ ਕੰਗਣ ਵਾਲਾ, ਇਹਦੀ ਪਹਿਲੀ ਵਾਰ ਇੰਟਰਵਿਊ ਆਈ,
ਇੱਥੇ ਇੱਥੇ ਦੋ ਸਾਲ ਕਹਿੰਦੇ ਬੰਸ ਕਰਿਆ ਕੱਲ ਬੰਸ ਨੂੰ ਤੋਰਨ ਆਈ ਸੀ ਮੈਂ,
ਹੂੰ
ਪਹਿਲੀ ਵਾਰ ਇੰਟਰਵਿਊ ਆਈ ਜਦੋਂ ਇਹ ਕਹਿੰਦਾ ਵੀ ਮੇਰੀ ਇੰਟਰਵਿਊ ਹੈ, ਅਸੀਂ
ਕਰਿਆ ਤੇ ਨਾ ਹੋਈ
ਹੂੰ
ਬਈ ਪੂਰਾ ਸਾਨੂੰ ਸਾਨੂੰ ਵਿਆਹ ਦਾ ਚਾਅ ਨਾ, ਮਤਲਬ ਇਹਦੀ ਇੰਟਰਵਿਊ ਦਾ
ਹੂੰ।
ਗਵਾਂਢੀਆਂ ਨੇ ਦੇਖ ਕੇ ਆਏ
ਅਸੀਂ ਗੁਆਂਢੀਆਂ ਦੇ ਗਏ, ਉੱਥੇ
ਅੱਛਾ।
ਚੈਨਲ, ਸਾਨੂੰ ਦੱਸਿਆ ਵੀ ਇੰਨੇ ਵਜੇ ਆਊਗਾ ਪ੍ਰੋਗਰਾਮ।
ਗੁਆਂਢੀਆਂ ਦੇ ਗਏ ਵੀਰੇ ਅਸੀਂ ਨਾ, ਊਂ ਤਾਂ ਚੱਲ ਇਹਦੀਆਂ ਗੱਲਾਂ ਬਾਤਾਂ ਵੀ ਸੁਣੀਆਂ ਅਸੀਂ।
ਸਾਰਾ ਵਿਆਹ ਛੱਡ ਕੇ।
ਮੈਂ ਇਹਦੇ ਇਹਦੇ ਉਦੋਂ ਵੱਡੀਆਂ ਜਰਾਬਾਂ ਪਾਉਂਦੇ ਹੁੰਦੇ ਸੀ ਹਨਾ, ਇਹਦੇ ਐਂ ਜਰਾਬਾਂ ਪਾਈਆਂ ਹੋਈਆਂ, ਮੈਂ ਦੇਖੀ ਜਾਵਾਂ ਮੇਰੇ ਭਰਾ ਦੇ ਕਹੀ ਜਿਹੀਆਂ ਜਰਾਬਾਂ ਪਾਈਆਂ ਹੋਈਆਂ ਨੇ, ਮੇਰੇ ਭਰਾ ਦੇ ਕਹੀ ਜਿਹੀ ਜੁੱਤੀ ਪਾਈ ਹੋਈ ਹੈ।
ਹੂੰ
ਜਦੋਂ ਇਹ ਉਹ ਮਤਲਬ ਉੱਥੇ ਬੈਠਾ ਵੀ ਮਤਲਬ ਗੱਲ ਮੁਕਾ, ਸਾਨੂੰ ਉਹ ਗੱਲਾਂ ਤਾਂ ਨਹੀਂ ਸੁਣੀਆਂ।
ਹੂੰ ਹੂੰ
ਮੈਂ ਇਹਨੂੰ ਦੇਖ ਦੇਖ ਕੇ ਮੈਂ ਉਹਦੇ ਰੱਬ ਦਾ ਇੰਨਾ ਜ਼ਿਆਦਾ ਸ਼ੁਕਰ ਕੀਤਾ।
ਹੂੰ। ਮਤਲਬ ਗੱਲਾਂ ਨਹੀਂ ਸੁਣੀਆਂ, ਕਿਉਂਕਿ ਗੱਲਾਂ ਸੁਣਦੇ ਰਹਿੰਦੇ ਸੀ ਵੀ ਆਪਾਂ ਉਹਨੂੰ ਦੇਖੀਏ, ਉਹਨੂੰ ਦੇਖਦੇ ਰਹਿੰਦੇ ਆ।
ਸੁਣਦੇ ਰਹਿੰਦੇ ਸੀ, ਦੇਖੀਏ ਜਦੋਂ ਇਹ ਟੀਵੀ ਤੇ ਆਇਆ ਵੀ ਉਹ ਸਾਨੂੰ ਉਹ ਉਹ ਗਾਣੇ ਤੋਂ ਵੀ ਜ਼ਿਆਦਾ ਖੁਸ਼ੀ ਹੋਈ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਪਹਿਲੀ ਵਾਰ।
ਹੂੰ ਹੂੰ।
ਚਲੋ ਮੇਰੀ ਗੱਲ ਸੁਣੋ, ਤੈਨੂੰ ਇਹ ਤਾਂ ਪਤਾ ਕੀ ਪਤਾ ਕੀ ਇਹ ਤਾਂ ਬੜਾ ਪੰਪ ਕਰਦੇ ਨੇ ਭੈਣਾਂ ਨੇ, ਭੈਣਾਂ ਨੂੰ ਭਾਈ, ਭੈਣਾਂ ਨੂੰ ਭਾਈ ਪਿਆਰੇ ਹੁੰਦੇ ਆ।
ਨਹੀਂ ਨਹੀਂ, ਪੰਪ ਨਹੀਂ, ਅਸ ਭੈਣਾਂ ਦੀ, ਨਹੀਂ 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 ਨਹੀਂ, ਭੈਣਾਂ ਕਦੇ ਪੰਪ ਨਹੀਂ ਕਰਦੀਆਂ, ਭੈਣਾਂ ਦੀ ਫੀਲਿੰਗ ਹੁੰਦੀ ਆ ਸੱਚ।
ਪ- ਨਹੀਂ ਨਹੀਂ, ਪਰ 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 ਇਹ ਇਹਨਾਂ ਨੂੰ ਪੁੱਛ ਲਓ, ਮੇਰਾ ਸੈਂਸਰ ਬੋਰਡ ਆ, ਮੇਰੀ ਮਾਂ ਬੈਠੀ ਆ ਤੇ ਮੇਰੀਆਂ ਭੈਣਾਂ ਬੈਠੀਆਂ, ਜਿਹੜਾ ਗਾਣਾ ਉਹ
ਹੂੰ। ਹਾਂ ਭੈਣੇ, ਹਾਂ, ਇੱਕ ਇੱਕ ਗੱਲ ਹੋਰ ਭੈਣੇ, ਕਦੇ ਤੁਹਾਨੂੰ ਇਹਨਾਂ ਦੇ ਗੀਤਾਂ ਦੇ ਵਿੱਚੋਂ ਕਦੇ ਤੁਹਾਨੂੰ ਐਂ ਲੱਗਿਆ ਵੀ ਆਹ ਮੇਰੇ ਸੁਣਨ ਵਾਲਾ ਗੀਤ ਹੈ ਨਹੀਂ, ਜਾਂ ਮੇਰੇ ਬੱਚਿਆਂ ਦੇ, ਜਾਂ ਮੇਰੇ
ਹੂੰ। ਨਹੀਂ
ਨਾ ਨਾ ਵੀ ਸਾਨੂੰ ਲੱਗਿਆ
ਧੀਆਂ ਦੇ, ਜਾਂ ਪੁੱਤਾਂ ਦੇ, ਜਾਂ ਮੇਰੀ ਮਾਂ ਦੇ ਸੁਣਨ ਵਾਲਾ ਹੈ ਨਹੀਂ?
ਨਹੀਂ, ਮੈਂ ਇਹ ਤਾਂ ਮਾਂ ਨੂੰ ਪੁੱਛ ਮੇਰੀ, ਪਹਿਲਾਂ ਮਾਂ ਸੈਂਸਰ ਬੋਰਡ
ਨਾ ਨਾ ਜਿੱਦਾਂ ਦਾ ਇਹ
ਮਾਂ, ਕਦੇ ਕਦੇ ਲੱਗਿਆ?
ਹੈ
ਨਾ ਜ਼ਮੀਨ ਲੱਗਿਆ।
ਸਾਰੇ ਗੀਤ ਸੁਣੇ ਹੋਏ ਆ?
ਕਿਹਾ ਵੀ ਨਹੀਂ ਕਿਸੇ ਨੇ, ਕਿਹਾ ਵੀ ਨਹੀਂ ਕਿਸੇ ਨੇ।
ਵੀਰੇ ਇਹਦੇ ਤਾਂ ਗੀਤ ਧੂਫ ਨੇ, ਮਤਲਬ ਜਿਹੜੀ ਸੁਗੰਧ ਹੁੰਦੀ ਹੈ ਧੂਫ ਨੇ, ਮਤਲਬ ਇਹ ਬੰਬ ਨਹੀਂ ਹੈਗੇ ਇਹਦੇ ਗੀਤ ਜਿਹੜੇ ਵੀ ਹੈਗੇ ਨੇ।
ਹਾਏ। ਹੂੰ ਹੂੰ।
ਚੱਲ ਠੀਕ ਹੈ, ਲੋਕ ਬੇਸ਼ੱਕ ਕੁਝ ਕਹੀ ਜਾਣ, ਪਰ ਸਾਨੂੰ ਤਾਂ ਐਂ ਲੱਗਦਾ ਵੀ ਇਹਦੇ ਜਿੰਨੇ
ਹਾਂ।
ਕਾਹਨੂੰ ਕਹਿੰਦੇ ਲੋਕ, ਕਾਹਨੂੰ ਇੰਨਾ ਨਹੀਂ ਕਹਿੰਦੇ ਲੋਕ।
ਵੀ ਸਾਡੇ ਘਰ ਦੇ ਹਾਲਾਤ ਆਪਣੇ ਸਾਰਿਆਂ ਦੇ ਜਜ਼ਬਾਤ ਨੇ, ਮਤਲਬ ਕੋਈ ਫੋਰ ਟਰੈਕਟਰ ਵਾਲਾ ਲਾ ਲੈ, ਕੋਈ ਜਿਹੜਾ ਕਹਿੰਦਾ ਹੁੰਦਾ ਉਹ ਪੈਦਲ ਤੁਰ ਕੇ ਆਇਆ, ਮਤਲਬ ਉਹ ਸਾਰੇ ਇਹਦੇ, ਕੋਈ ਟਾਹਲੀ ਵਾਲੇ ਖੇਤ ਦੇਖ ਕੇ ਮੈਂ ਤੇ ਸੀਰੀ ਰੋਂਦੇ ਰਹੇ, ਇਹ ਸਾਰੇ ਗਾਣੇ ਇਹਦੇ ਮਤਲਬ ਇੱਕ ਇਹ ਜਮਾਂ ਸੱਚੀਆਂ
ਹੂੰ ਹੂੰ ਹੂੰ। ਰੋਟੀ ਖਾਧੀ ਹੈ ਕਿ ਨਾ? ਹਾਂ। ਹਾਏ। ਹੂੰ
ਕੀਮਤ ਨੇ,
ਕਹਾਣੀਆਂ ਨੇ, ਮਤਲਬ ਜਿਹੜੀਆਂ
ਹੂੰ।
ਕੀਮਤ ਨਹੀਂ ਸਾਰੇ, ਹਾਂ ਸੱਚੀ ਕਹਾਣੀ ਹੈ
ਬੀਤੀਆਂ ਹੋਈਆਂ ਨੇ।
ਸੱਚੀਆਂ ਬੀਤੀਆਂ ਹੋਈਆਂ।
ਇਹ ਸਾਰੀ।
ਕੀ ਤੋਂ ਸਿੱਖਿਆ ਫਿਰ ਮੈਂ
ਸਿੱਚੇ ਹੋਏ ਮਾਂ-ਬਾਪ ਤੋਂ
ਅੰਦਰ ਹੀ ਸਿੱਖਿਆ, ਅੰਦਰ ਹੀ ਸਿੱਖਿਆ।
ਕਿੱਥੋਂ ਸਿੱਖਿਆ
ਜਿਨ੍ਹਾਂ ਨੇ ਹੰਢਾਏ ਹੋਏ ਆ
ਹਾਂ,
ਹੈ?
ਸੰਤਾਪ।
ਮੈਥੋਂ ਦਾ ਕੰਮ ਸਿੱਖਿਆ ਮੈਂ ਤੇਰੇ ਅੰਦਰੋਂ ਚਾਨਣ ਅੰਦਰ।
ਅੱਛਾ, ਇੱਕ ਗੱਲ ਹੋਰ, ਚਲੋ ਚਲੋ ਮੈਨੂੰ ਕਹਿ- ਮੈਨੂੰ ਕਹਿ
ਮਾਂ ਬਾਪੂ ਕਿੰਨਾ ਕੁ ਸੀਰੀਅਲ ਚੱਲਦੇ ਰਹੇ ਆ?
ਹਾਂ, ਹੁਣੀ ਛੱਡਿਆ ਸੀ ਉਹਨੇ।
ਇਸੇ ਨਹੀਂ ਛਡਾਇਆ,
ਕਹਿ ਸਲਮਾ।
ਹੁਣ ਤਾਂ ਕਿਉਂ
ਇਹ ਸਿਲਸਿਲਾ
ਇਸੇ ਨਹੀਂ ਛਡਾਇਆ ਇਹ ਨਹੀਂ ਕਰਦੇ।
ਇਸੇ ਨੇ ਇਸੇ ਨੇ ਛੜਾਏ ਆ, ਹਾਂ, ਇਸੇ ਨੇ ਛੜਾਏ ਆ।
ਹਾਂ, ਇਹ ਸਿਲਸਿਲਾ ਆ।
ਵੀਰੇ, ਮੈਂ ਸੌਰੀ, ਜਦੋਂ ਮੈਂ ਸੌਰੀ ਕਰ ਗਈ ਸੀ, ਜਦੋਂ ਇਹ ਦੋਨੇ ਭਾਈ ਅੱਡ ਹੋ ਗਏ ਸੀਗੇ, ਉਦੋਂ ਅਸੀਂ ਇੱਕ ਲੱਖ ਵੀਹ ਹਜ਼ਾਰ ਰੁਪਏ ਦੇਣਾ ਸੀ।
ਹਾਂ। ਹੂੰ ਹੂੰ
ਇੱਕ ਲੱਖ ਵੀਹ ਹਜ਼ਾਰ ਰੁਪਏ ਉਹਨੂੰ, ਦੂਜੇ ਵੱਡੇ ਭਾਈ ਨੂੰ ਤਾਂ ਤੀਹ ਕੁ ਹਜ਼ਾਰ ਰੁਪਏ ਦਿੱਤਾ ਸੀ ਵੀ ਚੱਲ ਤੂੰ ਲਾ ਦੀ, ਨੱਬੇ ਹਜ਼ਾਰ ਰੁਪਏ ਇਹਦੇ ਸਿਰ ਸੀ।
ਹੂੰ ਹੂੰ
ਉਹ ਨੱਬੇ ਦਾ ਵੀ ਲਾ ਲਾ, ਹੋਰ ਵੀ ਇਹਨੇ ਆਪਦਾ ਵਿਆਹ ਵੀ ਕਰਾਇਆ ਇਹਨੇ ਸਾਰਾ, ਮਤਲਬ ਜਿਹੜਾ ਇੱਕ ਉਦੋਂ ਉਦੋਂ ਨੱਬੇ ਵੀ
ਹੂੰ
ਸਾਡੀ ਬੁੜੀ ਮਰੀ,
ਬਹੁਤ ਜ਼ਿਆਦਾ ਸੀ ਨਾ,
ਹੂੰ ਹੂੰ
ਬੁੜਾ ਮਰਿਆ, ਖਰਚਾ ਉਦੋਂ ਇੰਨਾ ਹੋਇਆ।
ਬਹੁਤ ਜ਼ਿਆਦਾ ਸੀ। ਜਦੋਂ ਇਹਨੇ ਇਹਨੇ ਉਹ ਕਰਜ਼ਾ ਲਾਤਾ, ਮੈਨੂੰ ਮੈਨੂੰ ਐ ਲੱਗਿਆ ਕਰੇ ਮੇਰਾ ਭਾਈ ਸਰਬਣ ਪੁੱਤ ਹੈ
ਹੂੰ
ਸੱਤਾ ਭਰਨਾ।
ਹੂੰ
ਜਿਹਨੇ ਖੁਰਚ ਖੁਰਚ ਕਰਜ਼ਾ ਲਾਤਾ ਵੀ, ਮਤਲਬ ਸਾਨੂੰ ਐ ਸੀ ਵੀ ਕਿਸੇ ਦਿਨ ਲੈਣਾ ਨਹੀਂ ਹੈਗਾ। ਮੈਨੂੰ ਐ ਸੱਚੀਓ ਐ ਲੱਗਦਾ ਸੀ, ਉਹ ਕਹਾਣੀ ਸੁਣਦੇ ਹੁੰਦੇ ਨਾ ਵੀ ਸਰਬਣ ਪੁੱਤਰ ਵਾਲੀ, ਮੈਨੂੰ ਸੱਚੀਓ ਐ ਲੱਗਦਾ ਹੁੰਦਾ ਸੀ ਉਦੋਂ ਵੀ ਇਹਨੇ ਉਹ ਕਰਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹਨੇ ਫਿਰ ਆਪਦੇ ਵਿਆਹ ਆਪਦਾ ਵਿਆਹ ਕੀਤਾ। ਅਸੀਂ ਆਪਦੇ ਜਾਣੇ ਪੂਰਾ ਪੂਰਾ ਜ਼ੋਰ ਲਾ ਕੇ ਜਿੰਨਾ ਵੀ ਇਹਨੇ ਉਹ ਕਰਿਆ।
ਹੂੰ
ਉਸ ਤੋਂ ਬਾਅਦ ਤਾਂ ਫਿਰ ਮਾਲਕ ਦੀ ਇਹੀ ਜਿਹੀ ਨਿਗਾਹ ਸਿੱਧੀ ਹੋਈ ਬਸ।
ਹੂੰ। ਨਹੀਂ, ਸੋਹਣੀ ਗੱਲਬਾਤ ਆ। ਤੇ ਮੈਂ ਉਹੀ ਕਹਿੰਦਾ ਵੀ ਜਿਹੜੇ ਬੰਦੇ ਅ, ਮੱਟ ਨੂੰ ਜੱਜ ਕਰ ਲੈਂਦੇ ਆ ਹਨਾ, ਗੱਲਾਂ ਬਾਤਾਂ ਤੋਂ ਕੁਝ ਵੀ ਆ, ਪਰ ਪਰ ਮੈਂ ਕਹਿਣਾ ਵੀ ਆ ਭੈਣਾਂ ਦੀ ਤੇ ਮਾਂ ਦੀ ਫੀਲਿੰਗ ਸਮਝੋ ਵੀ ਉਹ ਕਿੱਥੋਂ ਉੱਠ ਕੇ ਤੇ ਕਿੱਥੋਂ ਤੱਕ ਆਏ ਆ।
ਚਲੋ ਚਲੋ, ਪਤਾ ਕੀ ਹੈ, ਹਾਲੇ ਮੈਨੂੰ ਲੱਗਦਾ ਜੀ ਆਪਾਂ
ਚਲੋ ਵੀ ਤੁਸੀਂ।
ਨਹੀਂ, ਚਲੋ ਪਤਾ ਗੱਲ ਪਤਾ ਕੀ ਹੈ
ਹਾਂ। ਹੂੰ
ਮੈਂ ਨਾ ਵੀਰੇ, ਮੈਂ ਕਿਤਾਬਾਂ ਮੈਂ ਵੀ ਪੁਰਾਣੀਆਂ ਲੈਂਦੀ ਹੁੰਦੀ ਸੀ।
ਦਰਅਸਲ ਇਹਨਾਂ ਦੇ ਸੰਸ-
ਹੂੰ
ਮੈਂ ਤਾਂ ਉਹਨੂੰ ਜਿਲਤਾਂ ਚੜਾ ਕੇ ਸਾਫ਼ ਰੱਖਦੀ ਇੱਕ ਸਾਲ, ਕਿ ਇੱਕ ਸਾਲ ਪਹਿਲੇ ਕਿਸੇ ਨੇ ਹੋਰ ਵਰਤੇ ਨਹੀਂ, ਮੈਨੂੰ ਪਿੱਛੇ ਦੀ ਕਲਾਸ।
ਹੂੰ ਹੂੰ
ਜਦ ਫਿਰ ਇਹਦੇ ਕੋਲੇ ਵਗ ਜਾਂਦੀਆਂ, ਫਿਰ ਉਹਨਾਂ ਤੇ ਇਹ ਪੜਦਾ ਤੀਜੀ ਵਾਰ।
ਹੂੰ ਹੂੰ। ਅੱਛਾ, ਗਾਂਹ ਦੀ ਗਾਂਹ ਕਿਤਾਬਾਂ ਤੋਂ ਪੜ੍ਹਦੇ ਰਹੇ ਆ। ਹੂੰ ਹੂੰ।
ਹਾਂ, ਪੁਰਾਣੀਆਂ ਕਿਤਾਬਾਂ ਲੈਂਦੇ ਹੁੰਦੇ ਅੱਧ ਮੁੱਲ ਚ।
ਨਹੀਂ, ਵੱਡੀ ਗੱਲ ਆ।
ਇਹਦੀ ਲੜਾਈ ਵਾਲੀ ਹੁੰਦੀ ਸੀ ਵੀ ਤੋਂ
ਲੜਦੇ
ਹਾਂ ਹੂੰ ਹੂੰ
ਜਿਹਦਾ ਇਹ ਪੜਦਾ ਘੱਟ, ਇਹਨੂੰ ਐ ਸੀ ਬਾਹਲਾ ਪੜ੍ਹੇ, ਇਹ ਬਾਹਲਾ ਪੜ੍ਹੇ ਐ ਸੀ।
ਹੂੰ
ਇਹ ਫਲਾਨੇ ਪੀੜ 'ਚ ਖੜਾ ਨਹੀਂ, ਉਹ ਉੱਥੇ ਵਗ ਗਿਆ, ਇਹ ਸਕੂਲ ਚੋਂ ਨਿਕਲ ਗਿਆ, ਐਂ ਹੋ ਗਿਆ।
ਹੂੰ।
ਇਹ ਪੂਰਾ ਲੜਦੇ ਆ ਵਿੱਚ ਦੀ ਕਰਿਆ ਕੀ
ਇੱਕੋ ਜਿਹੇ ਸੀ ਨਾ ਫਿਰ ਦੋਨੇ।
ਹੁਣ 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 ਕਿੰਨਾ ਕੁ ਲੜਦੇ ਆ?
ਨਾ, ਹੁਣ ਨਹੀਂ ਲੜਦੇ।
ਹੁਣ ਤੁਹਾਡੇ ਨਾਲ ਤਾਂ ਨਹੀਂ ਲੜਦੇ ਹੈਂ?
ਹੁਣ ਲੜਦੇ ਨੇ, ਹੁਣ ਰਿਵਾਜ ਪਿੱਛੇ ਲੜਦੇ
ਨਿੱਕੇ ਨਿੱਕੇ ਹੁੰਦੇ ਲੜਦੇ ਸੀ, ਵੱਖਰੀ ਹੈ ਗੱਲ, ਪਰ ਹੁਣ ਬਾਹਲਾ ਮੋਹ ਆਉਂਦਾ ਅੰਮਾ ਜਾਏ ਦਾ ਨਾ।
ਹੂੰ
ਹੁਣ ਮ, ਦਰਅਸਲ ਅਹ, ਮੈਨੂੰ ਲੱਗਦਾ ਯਾਰ ਵੀ ਵੀ ਸਪੀਚਲੈਸ ਹੈ ਹੁਣ, ਗੱਲ ਖਤਮ
ਹੁਣ ਤਾਂ ਲਾਂਭਾ ਹੀ ਦਿੰਦੀ ਰਹਿੰਦੀ ਹੈ।
ਹੂੰ
ਹਨਾ, ਸ਼ਬਦ ਖਤਮ ਨੇ। ਤੇ ਵੱਡੀ ਗੱਲਬਾਤ ਇਹਨਾਂ ਨੇ ਬਹੁਤ ਮਿਹਨਤ ਕਰੀ ਹੈ ਤੇ ਜਿਹੜਾ ਜਿਹੜੇ ਘਰਾਂ ਵਿੱਚ ਸਬੱਬ ਬਣੇ, ਜਿਹੜੇ ਘਰਾਂ ਦੇ ਵਿੱਚ ਇੱਕ ਹੈ, ਹੁਣ ਮੰਨ ਲਾ ਅੱਜ ਅਸੀਂ ਅੱਜ ਵੀ।
ਹੂੰ। ਸਹੀ ਗੱਲ ਆ।
ਵੀਰੇ, ਅਹ ਅਸਲ ਵਿੱਚ ਤਾਂ ਮੇਰੀ ਮੇਰੀ ਮਾਂ ਦਾ ਮਤਲਬ ਲਾ ਲਾ ਇਹਨੇ ਇਹਨੇ ਬਹੁਤ ਘਾਲਣਾ ਘਾਲੀ ਹੈ।
ਬਿਲਕੁਲ ਜੀ।
ਇਹਨੇ ਜਮਾ ਇਹ ਸੱਚੀ ਉਹ ਹੈ ਵੀ ਲੋਕ ਤਾਂ ਹਰੇਕ ਹੈ ਨਾ ਉਹਦੇ ਮਾਂ-ਬਾਪ ਨੂੰ, ਇਹ ਜਮਾ ਇਮਾਨਦਾਰ ਹੈ।
ਹੂੰ।
ਇਹਨੇ ਨਾ ਕੋਈ ਬੇਈਮਾਨਾ ਤੇ ਨਾ ਇਹਨੇ ਕੋਈ ਚਲਾਕੀ, ਇਹਨੇ ਮਤਲਬ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਸੀ ਇਹ। ਇਹਦੇ ਇਹਦੇ ਕਰਮਾਂ ਨਾਲ ਹੀ ਅਸੀਂ ਤਰ ਗਏ।
ਬਿਲਕੁਲ ਪੜ੍ਹੇ, ਮੈਨੂੰ ਵੀ ਮੈਨੂੰ ਵੀ ਪੰਜ ਮੈਨੂੰ ਵੀ ਪੰਜ ਛੇ ਸਾਲ ਹੋ ਗਏ ਆਉਂਦੇ ਨੂੰ, ਤੇ ਮੈਨੂੰ ਵੀ ਜਦੋਂ ਕਹਿੰਦੇ ਹੁੰਦੇ ਵੀ ਸਾਡਾ ਤੀਜਾ ਪੁੱਤ ਤੂੰ ਆ, ਮੈਨੂੰ ਇਹੀ ਇਹੀ ਗੱਲ ਕਹਿੰਦੇ ਆ, ਬਾਪੂ ਵੀ ਇਹੀ ਕਹਿੰਦਾ ਤੇ ਮਾਤਾ ਵੀ ਇਹੀ ਕਹਿੰਦਾ ਵੀ ਸਾਡਾ ਤੀਜਾ ਪੁੱਤ ਤੂੰ ਆ।
ਹਾਂ ਹਾਂ। ਇਹ ਇਹਦੇ ਮਤਲਬ ਜਿੰਨੇ ਇਹਨੇ ਤੱਤੇ ਤੱਤੇ ਠੰਡੇ ਤਾਂ ਉਹ
ਅੱਛਾ, ਇੱਕ ਚਲੋ ਇੱਕ
ਹੂੰ
ਦੇਖੇ ਨੇ ਪਿੱਛੋਂ ਲੈ ਕੇ।
ਬਾਲੀ ਬੜੀ ਗੱਲ ਸੁਣੇ।
ਹੂੰ
ਮੈਂ ਨਾ ਕਈ ਵਾਰ ਰਾਤ ਨੂੰ ਜਿਵੇਂ ਆਪਾਂ ਪ੍ਰੋਮ ਤੋਂ ਹੁੰਦੇ, ਚਾਰ ਵੱਜ ਜਾਂਦੇ ਨੇ, ਪੰਜ ਵੱਜ ਜਾਂਦੇ ਨੇ, ਹੈਂ।
ਹੂੰ ਹੂੰ
ਮੈਂ ਚਲੋ ਨੀਂਦ ਵੀ ਪੂਰੀ ਕਰਨੀ ਹੁੰਦੀ ਹੈ ਬੰਦੇ ਨੇ।
ਹੂੰ ਹੂੰ
ਇਹ ਮੇਰੀ ਮਾਂ ਦੀ ਜ਼ਬਾਨ ਟੁੱਟ ਜੇ, ਜੇ ਕਹਿ ਦੇਵੇ ਵੀ ਨਹੀਂ ਉਹ ਤਾਂ ਹੈ ਨਹੀਂ ਘਰੇ, ਨਹੀਂ ਲੋਕ ਕਹਿੰਦੇ ਨੇ ਵੀ ਉਹ ਹੈ ਨਹੀਂ ਕਦੇ, ਉੱਤੇ ਉੱਤੇ ਪਿਆ ਉਹ।
ਹੂੰ ਹੂੰ ਹੂੰ
ਕਹਿੰਦੀ ਜਦੋਂ ਤੁਸੀਂ ਐ ਕਹਿਣਾ ਹਟ ਜਾ ਵੀ ਸਾਡਾ ਘਰੇ ਹੈ ਨਹੀਂ, ਫਿਰ ਤੁਹਾਡਾ ਘਰੇ ਰਹਿਣੋਂ ਹਟ ਜਾਣਾ ਕਹਿੰਦੀ।
ਹੂੰ ਰਹਿਣੋਂ ਹਟ ਜਾਂਦਾ ਹੈ ਹੈ, ਸੱਚੀ ਗੱਲ ਆ।
ਹਾਂ ਕਿਉਂ ਮਾਂ?
ਹਾਂ, ਮੈਂ ਸਰਬੋਂ ਲੜ ਪੈਣੀ
ਹਾਂ,
ਜਿਉਂਦੇ ਵਸਦੇ ਰਹਿਣ ਭਾਈ,
ਹੂੰ
ਵੀ ਐ ਨਾ ਕਿਹਾ ਕਰ।
ਬਥੇਰੀਆਂ ਵਿਚਾਰਿਆਂ ਨੇ ਦਿਹਾੜੀਆਂ
ਇਹ ਨਾ ਕਹਿ ਕਰ। ਹੁਣ ਇਹਨੂੰ ਨਹੀਂ ਪਤਾ, ਚਲੋ ਅਸੀਂ ਰਾਤ ਨੂੰ, ਰਾਤ ਦਾ ਪ੍ਰੋਗਰਾਮ ਹੁੰਦਾ ਹੈ।
ਹੂੰ ਹੂੰ
ਹੁਣ ਜਿਵੇਂ ਚੰਡੀਗੜ੍ਹ ਕੋਈ ਰਾਤ ਦਾ ਹੈਪੀ ਨਿਊ ਇਅਰ ਦਾ ਪ੍ਰੋਗਰਾਮ ਲਾ ਕੇ ਆਏ ਸੀ, ਪੰਜ ਵੱਜ ਗਏ। ਪਰ ਇਹ ਜਦੋਂ ਕੋਈ ਬੰਦਾ ਆ ਜਾਵੇ, ਇਹ ਕਹਿੰਦੀ ਖਬਰਾਂ ਕਿੱਥੋਂ ਬੰਦਾ ਆਸ ਕਰਕੇ ਆਇਆ ਹੈ ਨਾ,
ਹਾਂ, ਮੈਂ ਤਾਂ ਹੀ ਰਹਿੰਦੀ।
ਹੂੰ।
ਤੇ ਕਹਿੰਦੀ ਐ ਨਾ ਕਿਹਾ ਵੀ।
ਵੀ ਮੇਰੇ
ਨਹੀਂ ਉਹ ਅ, ਮੈਂ ਕਹਿੰਦਾ ਕਰਮ ਵਾਲੇ ਘਰ ਹੀ ਹੁੰਦਾ ਜਿਨ੍ਹਾਂ ਦੇ ਘਰ ਕੋਈ ਆਉਂਦਾ ਗਾ।
ਹਾਂ ਹਾਂ, ਲੈ ਬਿਲਕੁਲ ਜੀ।
ਹੂੰ ਹੂੰ
ਅਸੀਂ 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 ਉਹ ਲੋਕ ਹਾਂ ਜਿਹੜੇ ਦੁਆਵਾਂ ਅਰਦਾਸਾਂ ਕਰ ਦਿੰਦੇ ਸੀ ਵੀ ਸਾਨੂੰ ਫੋਨ ਆਉਣ ਲੱਗ ਜਾਣ।
ਹੂੰ ਹੂੰ
ਸਾਨੂੰ ਫੋਨ ਆਉਣ ਲੱਗ ਜਾਂਦੇ ਆ, ਫਿਰ ਅਸੀਂ ਫੋਨ ਚੱਕਣੋਂ ਹਟ ਜਾਂਦੇ ਆ। ਜਦੋਂ ਚੱਕਣੋਂ ਹਟ ਜਾਈਏ, ਫਿਰ ਸਾਨੂੰ ਫੋਨ ਆਉਣੋਂ ਹਟ ਜਾਂਦੇ ਆ, ਕਿਉਂਕਿ ਅਸੀਂ ਸਿਰਾਂ ਤੇ ਤਸਲੇ ਚੱਕੇ ਹੋਏ ਮਾਂ, ਸਿਰਾਂ ਤੇ ਤਸਲੇ ਚੱਕੇ ਹੋਏ, ਸਾਨੂੰ ਫੋਨ ਚੱਕਣੋਂ ਤਾਂ ਫਿਰ ਸਾਨੂੰ।
ਹੂੰ ਹੂੰ ਹੂੰ।
ਤਾਸਲੇ ਚੱਕੇ ਹੋਏ ਨੇ ਤੇ ਥਾਈ ਦੇ ਉਹ ਕੌਲਿਆਂ ਉਹਲੇ ਲੁਕੇ ਵੀ ਹੋਏ ਆ।
ਹਾਂ,
ਪੰਜ ਹਜ਼ਾਰ
ਹਾਏ ਹਾਏ,
ਜਦੋਂ
ਬਣਿਆ ਤੇਰਾ।
ਅੱਜ ਭੈਣ ਭੈਣ ਸੱਚੀਆਂ ਗੱਲਾਂ ਕਰਦੀ ਆ, ਕਈ ਵਾਰੀ ਐਂ ਲੱਗਦਾ ਹੁੰਦਾ ਮੱਟ ਸ਼ਾਇਦ ਝੂਠੀਆਂ ਗੱਲਾਂ ਸੁਣਾਈ ਜਾਂਦਾ।
ਸੁੱਟੀ ਅੱਧੀ ਸੁੱਟੀ ਹੁੰਦੀ, ਜਦੋਂ ਅੱਧੀ ਅੱਧੀ ਸੁੱਟੀ ਜਦੋਂ ਲੰਘਦੇ ਸਾਰੇ, ਇਹ ਉਹ ਦਿਹਾੜੀ ਤੇ ਲੱਗਿਆ ਹੋਇਆ, ਜਦੋਂ ਕੌਲੇ ਉਹਲੇ ਲੁਕ ਗਿਆ।
ਅ- ਅ- ਹੂੰ।
ਉਹ ਮਿ-
ਭੈਣ
ਤੇ ਕਰੀਏ ਪੱਠੇ
ਮਿਸਤਰੀ
ਭੈਣ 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 ਭੱਠੇ ਤੇ ਇੱਟਾਂ ਕੱਢਣੀਆਂ।
ਦੋ ਬਾਈ ਜੀ, ਪੱਠੇ ਤੇ ਦੋ ਸਾਲ ਲਏ ਨੇ।
ਮਿ- ਮਿਸਤਰੀ ਕਹੀ ਜਾਵੇ ਉਦੋਂ ਵੀ ਆ ਜਾ, ਉਹ ਲੈ ਕੇ ਸੀਮਿੰਟ ਲੈ ਕੇ ਆ। ਇਹਨੂੰ ਐ ਵੀ ਜਦੋਂ ਮੇਰੀ ਕਲਾਸ ਵਾਲੇ ਹੁਣ ਲੰਘ ਜਾਣ, ਮੈਂ ਫੇਰ ਜਾਵਾਂ।
ਹੂੰ ਹੂੰ
ਨਾ ਕੰਮ ਕਰੇ। ਅਸੀਂ ਇਕੱਠੇ, ਬੀਤੋ ਨੇ, ਰਾਣੀ ਨੇ, ਮੇਰੀ ਮਾਂ ਨੇ, ਅਸੀਂ ਇਕੱਠੇ ਜਿਹੜੀ ਲਾਈ ਹੋਈ ਆ।
ਹੂੰ ਹੂੰ।
ਕਾਹਦੀ ਸ਼ਰਮ ਆ ਯਾਰ, ਕੰਮ ਵਿਹਲੇ ਰਹਿਣ ਦੀ ਸ਼ਰਮ ਹੁੰਦੀ ਹੈ।
ਨਹੀਂ ਨਹੀਂ, ਉਹ ਸ਼ਰਮ ਦਾ ਆਪਾਂ ਤਾਂ ਘਰ ਦੀ ਸਾਰੀ ਹਿਸਟਰੀ ਦੱਸੀ ਹੋਈ ਆ ਵੀ ਕਿਵੇਂ ਡੱਕਿਆਂ ਨਾਲ ਮਹਿੰਦੀ ਲਾ ਕੇ ਕਿਵੇਂ ਭੈਣਾਂ ਨੂੰ ਤੋਰਿਆ, ਹਾਂ, ਕਿਵੇਂ ਮਾਤਾ ਨੇ ਦੋ ਸੌ ਸੱਤਰ ਰੁਪਏ ਦੇ ਕੇ ਤੈਨੂੰ ਆਰਮੀ ਦੇ ਵਿੱਚ ਤੋਰਿਆ।
ਬਿਲਕੁਲ, ਨਾਲੇ ਸਾਨੂੰ ਤਾਂ
ਹੂੰ, ਰੋਟੀ ਖਾਧੀ ਹੈ ਕਿ ਨਾ ਕੱਲੀ ਮਾਂ
ਭਾਈ
ਸੱਚਿਓ
ਪੁੱਛਦੀ।
ਤਿੰਨ ਦੀ ਨਹੀਂ ਸੀ ਉਦੋਂ, ਤਿੰਨ ਸਾਲਾਂ ਦੀ।
ਸੱਚਿਓ ਵੀਰੇ, ਰੱਬ ਨੂੰ ਆਸ ਨਹੀਂ ਸੀਗੀ ਸਾਨੂੰ
ਸਾਡੇ ਆਪਣੇ
ਹੂੰ
ਪਰਮਾਤਮਾ ਨੇ
ਤੈਨੂੰ ਰਾਣੀ ਯਾਦ ਹੈ
ਹੂੰ
ਸਾਨੂੰ ਸੱਚਿਓ।
ਆਪਣੇ ਜਮੇਰ ਗੁਰ ਦੇ ਘਰੇ ਜਦੋਂ ਗਏ ਆਪਾਂ?
ਹਾਂ
ਹਾਂ, ਘਰ ਦਾ ਹੀ ਆ ਸਾਡਾ।
ਸਾਡਾ ਘਰ ਢਹਿ ਗਿਆ ਜੀ, ਸਾਡਾ ਘਰ ਢਹਿ ਗਿਆ, ਮੀਂਹ ਪੈ
ਘੱਟ ਹੈ, ਘੱਟ ਹੈ।
ਮੀਂਹ ਵੱਡੇ ਮੀਂਹ ਆਏ ਸੀ,
ਰਿਹਾ ਹੈ।
ਵੱਡੇ ਮੀਂਹ ਆਏ ਸੀ।
ਵੱਡੇ ਮੀਂਹ ਆਏ ਸੀ ਉਦੋਂ।
ਵੱਡੇ ਮੀਂਹ ਤਾਂ ਦਸੀ ਵੀ ਤੋਂ ਵੱਡੇ।
ਹਾਂ, ਵੱਡੇ ਮੀਂਹ ਆਏ ਸੀਗੇ।
ਮੇਰੀ
ਆਪਣੇ ਇੱਕ ਕਮਰਾ ਹੁੰਦਾ ਸੀਗਾ, ਆਪਣੇ ਮੰਜੇ ਸਾਡੇ ਬੀਬੀ
ਹਾਂ, ਅਸੀਂ ਸਾਰੇ
ਕਮਰਾ ਤਾਂ ਕਿਹੜਾ ਹੁੰਦਾ, ਕੋਠੜਾ ਹੀ ਹੁੰਦਾ ਸੀ।
ਸਾਡੀ ਕਮਰਾ ਹੀ ਚੱਲ ਕਹਿੰਦੇ ਆਪਾਂ ਉਹ ਬੀਬੀ ਨਾਲ ਤਾਣਾ ਬੁਣਦੀ ਵੀਰੇ।
ਚਲੋ ਅਸੀਂ ਭਾਸ਼ਾ ਚ ਕਮਾਂਦੇ ਸਾਰੇ
ਜਦੋਂ ਪਹਿਲਾਂ ਬੀਬੀ ਤਾਣੇ 'ਚ ਬਹਿੰਦੀ ਦਸ ਗਿਆਰਾਂ ਵਜੇ ਤੱਕ, ਫਿਰ ਉਹਨੂੰ ਇਕੱਠਾ ਕਰਕੇ ਉੱਥੇ ਆਪਦਾ ਮੰਜਾ ਡਾਉਂਦੀ ਹੈਗੀ।
ਹੂੰ ਹੂੰ
ਉਹ ਜਦੋਂ ਵੱਡੇ ਮੀਂਹ ਆਏ, ਉਹ ਵੀ ਡਿੱਗ ਗਿਆ।
ਹੂੰ
ਫਿਰ ਅਸੀਂ ਸਾਡੇ ਜ਼ਿਮੀਂਦਾਰਾਂ ਦੇ ਉੱਥੇ ਸਮਾਨ ਧਰਿਆ। ਇੱਕ ਸਾਡੇ ਬਿੱਲੀ ਸੀ ਨਾਲ, ਉਹਨੂੰ ਵੀ ਅਸੀਂ ਲੈ ਕੇ ਗਏ।
ਬਿੱਲੀ ਤੇ ਉਹ ਵੀ ਨਾਲ ਲੈ ਗਏ।
ਹੂੰ।
ਪਰ ਉਦੋਂ ਸਾਨੂੰ ਬਹੁਤ ਦੁੱਖ ਸੀ, ਪਰ ਉੱਥੋਂ ਸਾਡਾ ਇਹੋ ਜਿਹਾ ਬਣ ਗਿਆ ਉਹ ਟਾਈਮ ਨਾਲ। ਮਾਲਕ ਨੇ ਕਹਿੰਦੇ ਜਿਹੜਾ ਕਰਦਾ ਮਾਲਕ ਉਹ ਚੰਗੇ ਹੀ ਕਰਦਾ।
ਆਹ ਚੰਗੇ ਕਰ।
ਕਰਦੇ ਕਰਦੇ ਅਸੀਂ ਇੱਥੇ ਤੱਕ ਆ ਗਏ।
ਉਹ ਵੀ ਬਈ ਮੇਰੀ ਬੀਬੀ, ਉਹ ਵੀ ਮੇਰੀ ਮਾਂ ਨੇ ਵੀਰੇ ਅਮ, ਉਹ ਕਰੇ ਸੱਤ ਲਾਈ ਸੀਗੀ।
ਨਹੀਂ ਨਹੀਂ।
ਇੱਥੇ ਮਲੇਰਕੋਟਲੇ ਜਾਂਦੇ ਹੁੰਦੇ ਸੀਗੇ ਸਾਰੇ।
ਹੂੰ
ਉਹ ਜਦੋਂ ਵੀ ਇਹ ਅਸੀਂ ਚੌਂਕੀ ਜਾਂਦੇ ਨਾ, ਇਹ ਮੇਰੇ ਮੇਰੇ ਪਾਪਾ ਇਹ ਅਸੀਂ ਲੜਦੇ ਹੀ ਜਾਂਦੇ ਸੀ। ਇਹ ਕਹਿੰਦੀ ਵੀ ਬਾਬਾ ਸਾਨੂੰ ਸੱਦ ਤਾਂ ਲੈਂਦਾ, ਕਹਿੰਦੀ ਮੈਂ ਤਾਂ ਉਦੋਂ ਆਊਂ ਜਿੱਦੇ ਮੇਰਾ ਘਰ ਪੈ ਗਿਆ। ਇਹ ਉੱਥੋਂ ਜਦੋਂ ਮਲੇਰਕੋਟਲੇ ਤੋਂ ਪੁੱਠੀ ਮੁੜ ਕੇ ਆਈ, ਆਉਂਦੇ ਨੂੰ ਮੀਂਹ ਪੈਣ ਲੱਗ ਗਿਆ।
ਹੂੰ ਹੂੰ ਹੂੰ
ਟਰਾਲੀ 'ਚ ਗਏ ਸੀ ਇਹ, ਮੀਂਹ ਪੈਂਦੇ 'ਚ ਹੀ ਆਏ।
ਉਹਦੀ ਤਾਂ ਹੀ ਆ।
ਰਾਤ ਨੂੰ ਸਾਰੀ ਰਾਤ ਮੀਂਹ ਪਿਆ, ਘਰ ਚੌਣ ਲੱਗ ਗਿਆ, ਚੌਣ ਲੱਗ ਗਿਆ।
ਹੂੰ
ਉਸ ਤੋਂ ਬਾਅਦ ਬਸ ਭਈ ਅੱਠ ਕੁ ਦਿਨਾਂ ਤੋਂ ਘਰ ਪਾ ਗਿਆ, ਜੋ ਵੀਰਵਾਰ ਨੂੰ ਹੀ ਸੱਤ ਪੈ ਗਈ ਸੀ ਨਾ ਵੀ।
ਹਾਂ।
ਵੀਰਵਾਰ ਨੂੰ। ਫਿਰ ਮੇਰੀ ਬੀਬੀ ਉੱਥੇ ਮਲੇਰਕੋਟਲੇ ਚਾਦਰ ਚੜਾ ਕੇ ਆਈ।
ਅੱਛਾ, ਪਰ ਇਹਨੂੰ ਜੱਜ ਗਈ, ਪਰ ਇਹ ਇਹ ਗੱਲ ਜੱਜ ਜੱਜ ਜਾਂਦੀ ਨਾ, ਜੱਜ ਗਈ ਇਹਨੂੰ ਗੱਲ।
ਹੂੰ
ਹਾਂ, ਇਹਨੂੰ ਜੱਚ ਗਈ।
ਹੂੰ
ਪਰ ਅਸੀਂ ਉਹ ਸਾਰਾ ਟੱਬਰ ਖੂੰਜੇ ਲੈ ਲੱਗ ਕੇ ਰੋਏ ਸੀ, ਮਤਲਬ ਮਤਲਬ ਪੂਰਾ ਕਿਉਂ ਰਿਹਾ ਸੀਗਾ।
ਹੂੰ
ਇਹਨਾਂ ਦਾ ਇਹਨਾਂ ਨੇ ਤਾਂ ਕੱਢਿਆ ਪਾਣੀ ਸਾਰੀ ਰਾਤ ਬੀਬੀ ਤੇ ਪਾਪੇ ਨੇ, ਸੇ ਆਪਾਂ ਨੂੰ ਇਹਨਾਂ ਨੂੰ ਉਹਨਾਂ ਦੇ ਕੰਧ ਟਪਾਇਆ ਕੇ ਇੱਕ ਇੱਕ ਰਾਤ ਆਪਾਂ ਨੇ
ਹੂੰ
ਗਵਾਂਢੀਆਂ ਦੇ ਘਰੇ ਚੱਟ ਚੱਟ
ਦਸ ਕੋ ਕੇ ਘਰੇ ਸੱਦਿਆ, ਆਪਾਂ
ਹਾਂ,
ਫੜਾਈ ਮੈਂ ਬੁੜੀ ਨੂੰ,
ਉਹਨਾਂ ਦੇ ਗਏ, ਤੜਕੇ ਨੂੰ ਆਪਾਂ ਜਮੇਰਪੁਰ ਕੇ ਘਰੇ ਸਮਾਨ ਧਰਿਆ ਫਿਰ।
ਬੁੜੀ ਨੂੰ ਫੜਾਈ ਮੈਂ ਕੰਧ ਤੇ।
ਤੇ ਵੀ ਆਦਾ ਐ ਯਾਰ, ਐ ਤਾਂ ਮੇਰੀ ਮਾਂ ਹੋਰੀਆਂ ਖੇਤ ਜਾਂਦੀਆਂ ਹੁੰਦੀਆਂ, ਅਸੀਂ ਪੜ੍ਹ ਕੇ ਮੈਂ ਤੇ ਬੀਤੋ ਆਉਂਦੇ ਹੁੰਦੀਆਂ।
ਬੀਬੀ ਬੀਬੀ ਕਹੀ ਜਾਵੇ।
ਅਸੀਂ ਧੰਨਵਾਦ ਕਰਦੇ ਹਾਂ, ਸਹੁੰ ਲੱਗੇ ਰਮਦਾਸੀਆ ਪਰਿਵਾਰ ਹੈ ਸਾਡਾ, ਰਾਮਦਾਸੀਆ ਪਰਿਵਾਰ ਹੈ ਸਾਡਾ।
ਚੱਲ ਵੀਰੇ, ਆਹ ਤਾਂ ਆਹ ਗੱਲ ਤਾਂ ਨਾ ਉਹ ਕਰੀ ਸਾਡੀ, ਅਸੀਂ ਹੋਰ ਵੀ ਗੱਲ ਦੱਸਾਂਗੇ ਇੱਕ।
ਬੀਤੋ ਯਾਦ ਹੈ, ਰਾਮਦਾਸੀਆ ਪਰਿਵਾਰ ਹੈ ਸਾਡੇ।
ਹਾਂ
ਅਸੀਂ ਉਹਨਾਂ ਦੇ ਘਰੇ ਚਾਹ ਪੀਂਦੇ ਹੁੰਦੇ ਹਨਾ। ਜਦੋਂ ਮੈਂ ਫੌਜ 'ਚ ਹੁੰਦਾ, ਸਾਡੇ ਕਿਹੜਾ ਲੈਂਡਲਾਈਨ ਫੋਨ ਲੱਗਿਆ ਸੀਗਾ। ਪਹਿਲਾਂ ਮੈਂ ਫੋਨ ਕਰਦਾ ਉਹਨਾਂ ਦੇ ਆਪਣੇ ਘਰੇ, ਦੂਜਿਆਂ ਦੇ ਗੁਰਦਿਆਲ, ਕਿਹਨਾਂ ਦੇ
ਹਾਂ
ਹਾਂ ਹਾਂ ਹਾਂ,
ਗੁਰਦਿਆਲ
ਹਾਂ ਹਾਂ
ਦੱਸ ਤੂੰ।
ਦਸ ਕੋ ਕੇ ਘਰੇ ਫੋਨ ਕਰ ਦਿੰਦਾ ਵੀ ਤੁਸੀਂ ਫੋਨ ਤੇ ਗੱਲ ਕਰਾ ਦੋਗੇ।
ਦੱਸ ਕੋ ਕੀ ਹਾਂ ਕਰਾ ਦਾਂਗੇ।
ਉੱਥੇ ਲੰਬੀ ਲਾਈਨ ਲੱਗੀ ਹੁੰਦੀ।
ਲਵੇ ਹਾਂ,
ਹੁਣ ਉਹ ਲਾਈਨ ਤੋਂ ਦੁਬਾਰਾ ਫਿਰ ਮੁੜ ਕੇ ਉਸੇ ਲਾਈਨ 'ਚ ਖੜਾ ਹੋਣਾ ਪੈਂਦਾ, ਪੰਦਰਾਂ ਮਿੰਟ ਪਹਿਲਾਂ ਲੈਣੇ ਪੈਂਦੇ।
ਉਸੇ ਲੈਣ ਤੇ
ਉਹ ਫਿਰ ਕੰਧ ਟੱਪ ਕੇ ਬੀਬੀ ਆਉਂਦੀ ਫੋਨ ਤੇ,
ਹਾਂ
ਹੋਰ ਮੈਂ ਕੰਧ ਟੱਪ ਜਾਂਦੀ ਹੈ ਜੱਟ ਦੀ ਨੂੰ,
ਹਾਂ, ਕੰਧ ਟੱਪ ਕੇ ਜਾਂਦਾ।
ਕੰਧ ਟੱਪ ਕੇ ਆਉਂਦੀ, ਫਿਰ ਫਿਰ ਗੱਲ ਕਰਾਉਂਦੀ ਵੀ ਬੀਬੀ ਨਾਲ ਮੇਰੇ ਨਾਲ ਗੱਲ ਕਰਾਈ।
ਕਿਵੇਂ ਚੜ ਜਾਂਦਾ ਮੈਨੂੰ ਵੀ ਫੋਨ ਆਇਆ।
ਹਾਂ,
ਮਤਲਬ ਕਿ ਜਿਹੜੇ ਲੋਕ ਹੁਣ ਦੂਰੋਂ, ਉਹਨੂੰ ਲੱਗਦਾ ਵੀ ਇਹ ਪਤਾ ਨਹੀਂ ਕਿੱਥੇ ਕੁ ਹੁਣ ਪਹੁੰਚ ਗਏ, ਕੀ ਗੱਲਾਂ ਬਾਤਾਂ ਕਰਦੇ।
ਮੈਂ ਜਦੋਂ ਸਹੁਰੇ ਗਈ ਵੀਰੇ, ਪਹਿਲਾਂ ਤਾਂ ਮੈਂ ਡੀਕਦੀ ਹੁੰਦੀ ਹੈ ਨਾ ਇਹਨੂੰ ਵੀ ਇਹਨੂੰ ਫੌਜ ਚ ਹੋ ਜੇ, ਫੌਜ ਚ ਹੋ ਜੇ। ਫਿਰ ਇਹਨੇ ਚਿੱਠੀ ਪਾਈ ਉੱਥੋਂ ਮੈਨੂੰ, ਚਿੱਠੀ ਪਾਈ ਤੇ ਜਦੋਂ ਸਾਡਾ ਸਾਰਾ ਪਰਿਵਾਰ, ਮੈਂ ਵੀ ਅਨਪੜ੍ਹ, ਸਾਰੇ ਅਨਪੜ੍ਹ, ਮੇਰਾ ਸਹੁਰਾ ਲੈ ਕੇ ਆਇਆ ਘਰੇ, ਕਹਿੰਦੇ ਵੀ ਤੇਰੀ ਚਿੱਠੀ ਆਈ ਹੈ, ਵੀ ਚਿੱਠੀ ਫੌਜ ਚ। ਮੈਨੂੰ ਪਤਾ ਹੀ ਸੀ ਮੇਰੇ ਭਰਾ ਦੀ ਡੀਕ। ਫਿਰ ਨਾ ਸਾਡੇ ਉੱਥੇ ਇੱਕ ਕੌਰੀਆਂ ਮਾਸਟਰ ਹੈਗਾ ਪੰਡਤਾਂ ਦਾ, ਉਹਨੇ ਪੜ੍ਹਿਆ, ਉਹਨੇ ਪੜ੍ਹੀ ਚਿੱਠੀ। ਇਹ ਟ੍ਰੇਨਿੰਗ ਤੇ ਸੀਗਾ। ਇਹਨੂੰ ਇਹ ਜਦੋਂ ਮੈਂ ਕਹਿੰਦੀ ਉੱਠ ਕਾਲੇ, ਕਹਿੰਦਾ ਹੂੰ ਉੱਠ ਹੂੰ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਕਾਲੇ ਉਰੇ ਤਾਂ ਹੂੰ ਹੂੰ ਕਰੀ ਜਾਂਦਾ, ਉੱਥੇ ਕਿਵੇਂ ਕਰਿਆ ਕਰੇਗਾ? ਇਹਨੇ ਫਿਰ ਉਹ- ਜਦੋਂ ਉਹਨੇ ਪੜ੍ਹੀ ਚਿੱਠੀ, ਉਹ ਕਹਿੰਦਾ ਵੀ ਰਾਣੀ ਹੁਣ ਤਾਂ ਮੈਂ ਪਹਿਲੀ ਵਾਰ ਉੱਠਿਆ ਹੂੰ, ਮੈਂ ਹੂੰ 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 ਨਹੀਂ ਕਰਦਾ। ਇਹਨੇ ਜਦੋਂ ਹੂੰ ਹੂੰ ਲਿਖਿਆ, ਉਹਨੇ ਉਹਨੇ ਉਹ ਕਰਿਆ ਮੇਰੇ ਮੇਰਾ ਇੰਨਾ ਰੋਣ, ਕਹਿੰਦਾ ਸਾਰੀ ਤੂੰ ਰੋਂਦੀ ਕਾਹਤੋਂ ਹੈ?
ਹੂੰ
ਉਹ ਮੈਨੂੰ ਚਿੱਠੀ ਸੁਣਾਵੇ।
ਹੂੰ
ਮੈਂ ਆਖਿਆ ਜਦੋਂ ਪਹਿਲੀ ਵਾਰ ਚਿੱਠੀ ਆਈ ਨਾ, ਮੇਰੇ ਧਰਤੀ ਪੈਰ ਨਾ ਲੱਗੇ ਵੀ ਮੇਰੇ ਭਰਾ ਦੀ ਚਿੱਠੀ ਆਈ ਹੈ, ਤੇ ਵਿੱਚ ਗੱਲਾਂ ਉਹ ਲਿਖੀਆਂ ਹੋਈਆਂ ਸਾਡੀਆਂ ਬਚਪਨ ਦੀਆਂ।
ਚਿੱਠੀਆਂ, ਹਾਂ।
ਉਹ ਕਹਿੰਦਾ ਵੀ ਇਹ ਕੀ ਗੱਲ ਹੂੰ ਹੂੰ। ਫਿਰ ਮੇਰੇ ਮੈਂ ਤਾਂ ਉਹਨੂੰ ਫਿਰ ਦੱਸੀ ਗੱਲ, ਕਹਿੰਦਾ ਹੂੰ ਹੂੰ ਵੀ ਇਹ ਮੈਂ
ਹੂੰ। ਹਾਏ।
ਰਵਾਈਆਂ ਹੁੰਦੇ ਲਵਾ ਰਹਿਣ ਦੇ, ਰਵਾਈਆਂ ਹੁੰਦੇ ਰਹਿਣ ਦੇ। ਠੀਕ ਹੈ, ਗੁੱਡ ਨਾਈਟ।
ਚੰਗਾ ਭੈਣੇ।
ਜੁਗ ਜੁਗ ਜੀਓ ਸਾਰੇ, ਆਪਣੇ ਭੈਣ ਭਾਈ ਮਾਂ ਬਾਪ ਨੂੰ ਮਿਲਿਆ ਕਰੋ। ਐਦਾਂ ਇਹੀ ਹੈ, ਇਹਦੇ
ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਕਹਿੰਦਾ ਤੇਰੇ ਉਹ ਗੱਲ ਯਾਦ ਹੈ ਜਦੋਂ ਬੀਬੀ ਤਾਂ ਰੋਟੀ ਫੜਾਉਣ ਗਈ ਸੀ, ਆਪਾਂ ਦਰਜੀਆਂ ਦੇ ਕੱਪੜੇ ਲੈਣ ਗਏ ਸੀਗੇ, ਆਪਾਂ ਨੂੰ ਪੈਸੇ ਨਹੀਂ ਹੈਗੇ ਸੀਗੇ, ਆਪਾਂ ਸਾਈ ਲਈ ਵਿਆਹ ਜਾਣਾ ਸੀ ਹਨਾ,
ਨਾਲ ਹੀ ਹੈ। ਹੂੰ ਹਾਂ
ਹਾਂ
ਹੂੰ
ਸਾਈ ਲਈ ਵਿਆਹ ਜਾਣਾ ਸੀ ਅਸੀਂ ਨੇ, ਬੀਬੀ ਰੋਟੀ ਕੇ ਲੈ ਗਏ, ਸਾਨੂੰ ਕਹਿੰਦੇ ਵੀ ਦਰਜੀਆਂ ਦੇ ਕੱਪੜੇ ਫੜ ਲਏ।
ਹੂੰ।
ਅਸੀਂ ਜਦੋਂ ਗਏ ਭਈ ਸਾਨੂੰ ਪਹਿਲਾਂ ਐ ਵੀਹ ਵੀਹ ਦੇ, ਦਸ ਦਸ ਦੇ, ਪਤਾ ਨਹੀਂ ਡੇਢ ਕੁ ਸੌ ਦੋ ਕੁ ਸੌ ਰੁਪਏ ਉੱਥੇ ਹੈਗੇ ਸੀ ਨਾ ਬੀਬੀ।
ਹਾਂ, ਉਹੀ ਬਹੁਤ।
ਸਾਨੂੰ ਜਦੋਂ ਪੈਸੇ ਇੱਥੇ ਆ ਕੇ, ਮੈਂ ਕਾਲੇ ਨੂੰ ਕਿਹਾ ਆਪਾਂ ਇੱਧਰ ਦੀ ਨਹੀਂ ਲੰਘਦੇ, ਮੈਂ ਕਿਹਾ ਕੋਈ ਤੇ ਕੋਈ ਕਹਦੇ ਵੀ ਸਾਡੇ ਨੇ, ਅਸੀਂ ਤਾਂ ਇੱਧਰ ਦੀ ਆਏ, ਅਸੀਂ ਇੱਧਰ ਦੀ ਆਏ।
ਹਾਏ।
ਭਈ ਆ ਕੇ ਮੇਰੀ ਬੀਬੀ ਨੂੰ, ਮੇਰੀ ਬੀਬੀ ਉਦੋਂ ਉਹ ਹੈ, ਅਸੀਂ ਗਏ ਸੀਗੇ ਸਾਰੀ ਨਾਨਕ ਸੱਕ ਗਏ ਸੀ ਬੀਬੀ।
ਹਾਂ, ਉਦੋਂ ਪਿਆਰਾ ਤੇ ਵਿਆਹ ਸੀ।
ਫਿਰ ਉਦੋਂ ਵੀਰੇ ਦੋ ਕੁ ਸੌ ਦਾ ਢਾਈ ਕੁ ਸੌ ਦਾ ਪੱਖਾ ਆਉਂਦਾ ਹੁੰਦਾ ਸੀ। ਮੇਰੀ ਬੀਬੀ ਫਿਰ ਉਹਨਾਂ ਨੂੰ ਉਹ ਨਾ ਸਟੈਂਡ ਜਿਹੜਾ ਉਹ ਐ ਫਿਰਕੇ ਜਿਹੇ ਨੀ ਮੂੰਹ ਉਹ ਕਰਦਾ ਹੁੰਦਾ ਪੱਖਾ ਘੁੰਮ ਕੇ ਜੇ, ਫਿਰ ਉਹ ਪੱਖਾ ਦੇ ਕੇ ਆਈ ਉਹਨੂੰ, ਮੇਰੀ ਭੂਆ ਦੀ ਕੁੜੀ ਨੂੰ।
ਹੂੰ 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 ਹਾਂ, ਓ ਹੋ ਹੋ।
ਅਸੀਂ ਵਿਆਹ 'ਚ ਸਾਨੂੰ ਪੈਸੇ ਤੇ ਆਏ, ਮੇਰੀ ਬੀਬੀ ਨੇ ਐ ਏਡੀ ਇਮਾਨਦਾਰੀ ਇਹਦੇ ਕੋਲ। ਇਹ ਫਿਰ ਇਹਨੇ ਢਾਈ ਸੌ ਦਾ ਉਹ ਪੱਖਾ ਲੈ ਕੇ ਦਿੱਤਾ, ਪਤਾ ਨਹੀਂ ਸਾਨੂੰ ਐ ਨਹੀਂ ਮੇਰੇ ਯਾਦ ਵੀ ਕਿੰਨੇ ਪੈਸੇ ਸੀਗੇ ਜਿਹੜੇ ਸਾਨੂੰ ਥਿਆਏ ਸੀਗੇ, ਸਾਨੂੰ ਗਏ ਨਹੀਂ।
ਆਏ ਹਾਏ ਹਾਏ। ਹੂੰ। ਵੱਡੀ ਗੱਲ ਹੈ ਭੈਣੇ।
ਉਹ ਦੋ ਸੌ ਦੋ ਸੌ ਚੀਜ਼ ਬਹੁਤ ਵੱਡੀ ਹੁੰਦੀ ਸੀ ਉਦੋਂ, ਦਸ ਸੌ ਚੀਜ਼ ਬਹੁਤ ਵੱਡੀ ਚੀਜ਼ ਹੁੰਦੀ।
ਉਹ ਨਹੀਂ, ਬਹੁਤ ਵੱਡੀ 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 ਭੈਣੇ, ਵੱਡੀ ਵੱਡੀ ਭੈਣੇ।
ਪੂਰਾ ਚਾਅ ਚੜਿਆ ਸਾਨੂੰ ਐ ਵੀ ਸਾਨੂੰ ਪੈਸੇ ਮਿਲ ਗਏ।
ਜਦੋਂ ਅਸਲ ਦੇ ਵਿੱਚ ਹਾਲਾਤ ਮਾੜੇ ਹੁੰਦੇ ਆ, ਉਦੋਂ ਸੌ ਦੋ ਸੌ ਬਹੁਤ ਵੱਡੀ ਚੀਜ਼ ਹੁੰਦੀ
ਹਾਂ,
ਇੱਕ ਇੱਕ ਕਿਸਮਤ ਦੀ ਇਹ ਵੀ ਗੱਲ ਹੁੰਦੀ ਹੈ ਵੀਰੇ, ਮੈਂ ਬਚਪਨ ਤੋਂ ਹੀ ਮੇਰਾ ਇੰਨਾ ਦਿਮਾਗ ਹੈ, ਮੇਰੀ ਮੈਮਰੀ ਦਿਮਾਗ ਦੀ ਇੰਨੀ ਫੁੱਲ ਹੈ, ਪੜ੍ਹਾਈ 'ਚ ਸਾਰੇ ਕਾਸੇ 'ਚ।
ਆ। ਹੂੰ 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 ਹੂੰ।
ਇਹ ਪੜ੍ਹਦਾ ਨਹੀਂ ਹੁੰਦਾ ਸੀ ਜਮਾਂ। ਕਿਸਮਤ ਦੀ ਗੱਲ ਹੈ ਦੇਖੋ, ਅੱਜ ਇਹਨੂੰ ਕਿਸਮਤ ਨੇ ਵੀ ਮਤਲਬ ਕਿ ਮੁਕੱਦਰ ਨੇ ਕਿੱਥੇ ਪਹੁੰਚਾਤਾ।
ਸਹੀ ਹੈ।
ਮੈਂ ਘਰ ਦਾ ਪਹਿਲਾਂ ਕੰਮ ਕਰਨਾ ਸਾਰਾ, ਸੁੰਬਰਨਾ ਕਰਨਾ, ਫੇਰ ਮੈਂ ਆਪਦਾ ਨਹਾ ਕੇ ਵਰਦੀ ਵਧੀਆ ਫਰੈਸ਼ ਕਰਕੇ ਲੈ ਕੇ
ਹੂੰ ਹੂੰ
ਇਹ ਆਉਂਦਾ ਹੀ ਨਹੀਂ ਮੈਨੂੰ
ਜਾਂਦੀ ਸੌਂਕਣ ਵਾਲੇ।
ਹੂੰ
ਕਹਿ
ਇਹਨੇ ਉੱਠਣਾ ਨੌ ਵਜੇ, ਪਹਿਲਾਂ ਇਹਨੇ ਉੱਠਣਾ ਨਾ ਨੌ ਵਜੇ ਉੱਠ ਕੇ ਇਹਨੇ ਬੋਦੀਆਂ ਨੂੰ ਪਾਣੀ ਲਾ ਕੇ ਮੇਰੇ ਬਰਾਬਰ ਝੋਲਾ ਚੱਕ ਲੈਣਾ।
ਹੂੰ ਹੂੰ। ਬਿਨਾਂ ਨਾਤੇ।
ਇੱਕ ਦਿਨ ਮੇਰੀ ਇੱਕ ਦਿਨ ਮੇਰੀ ਜਿੱਦ ਹੋ ਗਈ,
ਪਹਿਲਾਂ ਆ ਜਾਂਦਾ ਸੀ।
ਹੂੰ।
ਮੈਂ ਕਿਹਾ ਵੀ ਮੈਂ ਨਹੀਂ ਆਈ ਸੁੰਬਰਨਾ ਹੈਗਾ।
ਹੂੰ
ਬੀਬੀ ਨੂੰ ਕਿਹਾ, ਮੈਂ ਕਿਹਾ ਇਹਦਾ ਕੋਈ ਕੰਮ ਨਹੀਂ ਕਰਦਾ, ਮੈਂ ਤਾਂ ਸਾਰਾ ਕੰਮ ਕਰਦੀ ਹਾਂ।
ਖੇਸ ਲਾ ਕੇ ਮਾਰਿਆ ਨੇ ਚਲਾ
ਹੂੰ
ਮੈਂ ਕਿਹਾ ਵੀ ਪਹਿਲਾਂ ਤਾਂ ਮੰਜਾ ਚੱਕੂ ਮੈਂ, ਫਿਰ ਸੁੰਬਰੂ।
ਕੇ।
ਹੂੰ
ਇਹ ਕਹਿੰਦੀ ਕੋਈ ਨਾ, ਮੰਜੇ ਦੇ ਥੱਲੋਂ ਦੀ ਕੂੜਾ ਲੈ ਜਾ ਕੱਢ ਕੇ। ਮੈਂ ਕਿਹਾ ਨਾ, ਮੈਂ ਨਹੀਂ, ਮੈਂ ਕਿਹਾ ਮੈਂ ਤਾਂ ਇਹਨੂੰ ਪਹਿਲਾਂ ਚੱਕੂ, ਇਹ ਤਾਂ ਆਈ ਪਿਆ ਰਹਿੰਦਾ, ਮੈਂ ਸਾਰਾ ਕੰਮ ਕਰਦੀ ਆ।
ਹੂੰ ਹੂੰ
ਮੈਂ ਤਾਂ ਬਈ ਇਹਦਾ ਲੈ ਗਈ ਖੇਸ ਖਿੱਚ ਕੇ ਬਾਹਰੇ, ਗਰਮੀ ਦਾ ਮਹੀਨਾ ਸੀ।
ਹੂੰ
ਜਦੋਂ ਮੈਂ ਬਿਸਤਰੇ ਵਾਲੇ ਅੰਦਰ ਧਰਿਆ, ਮੇਰੇ ਤਾਂ ਇਹ ਪਿੱਛੇ ਹੀ ਵਗ ਗਿਆ ਉੱਠ ਕੇ।
ਹੂੰ।
ਗੁੱਤ ਫੜ ਗਈ।
ਫਿਰ ਉੱਥੇ ਹੋ ਗਈ ਲੜਾਈ ਸਾਡੀ ਭੈਣ ਭਾਈਆਂ ਦੀ। ਇਹਨੇ ਨਾ ਮੇਰੀ ਗੁੱਤ ਫੜ ਲਈ, ਮੇਰਾ ਫੋਨ ਹੀ ਪਿਆ ਕੋਈ, ਮੈਂ ਤਾਂ ਮੇਰੇ ਦੰਦੀ ਵੱਢ ਲਈ।
ਇਹਦੇ ਤੇ ਲੜਦਾ ਫਿਰ।
ਇੰਨਾ ਅਸੀਂ ਆਪ ਚ ਇੱਕੋ ਜਿਹੀ, ਸਾਡੀ ਮਗਰ ਮੂਹਰੇ ਕਲਾਸ ਹੁੰਦੀ। ਪਰ ਅੱਜ ਮੈਂ ਕਹਿੰਦੀ ਵੀ ਮੇਰਾ ਇੰਨਾ, ਮੇਰੀ ਪੜ੍ਹਾਈ ਇੰਨੀ ਉਹ, ਪਰ ਬੰਦੇ ਦਾ ਹਨਾ ਮੁਕੱਦਰ ਉਹ ਕਰਕੇ ਵੀ ਲੈ
ਹੂੰ। ਭੈਣੇ, ਮਾਣ ਹੁੰਦਾ ਜਦੋਂ ਹੁਣ ਤੁਸੀਂ ਵੀਡੀਓ ਦੇਖਦੇ ਆ ਜਾਂ ਜਾਂ ਤੁਹਾਡੇ ਪਿੰਡ ਦੇ
ਮਾਨ ਤਾਂ ਵੀਰੇ ਬਥੇਰਾ
ਬਹੁਤ ਜ਼ਿਆਦੇ, ਬਹੁਤ ਜ਼ਿਆਦਾ,
ਵਿੱਚ ਕਹਿੰਦੇ ਆ ਹਨਾ ਪ੍ਰੋਗਰਾਮ, ਤੁਹਾਡੇ ਤੁਹਾਡੇ ਪਿੰਡਾਂ ਦੇ ਵਿੱਚ, ਮੰਨ ਕੇ ਚੱਲ ਤੁਹਾਡੇ ਸਹੁਰੇ ਪਰਿਵਾਰ ਦੇ ਵਿੱਚ ਵੀ ਸੱਦਦੇ ਆ, ਟੂਰਨਾਮੈਂਟਾਂ ਦੇ ਉੱਤੇ ਸੱਦਦੇ ਆ, ਹੋਰ ਸੱਦਦੇ ਆ, ਵੀ ਉਹ ਉਦੋਂ ਕਿੰਨੀ ਖੁਸ਼ੀ ਹੁੰਦੀ ਆ ਵੀ ਹਾਂ।
ਬਹੁਤ ਜ਼ਿਆਦਾ।
ਵਾਧੂ ਵੀਰੇ, ਮਾਨ ਤਾਂ ਬਥੇਰਾ ਹੁੰਦਾ ਹੈ।
ਹਾਂ ਹਾਂ।
ਬਾਕੀ ਐ ਵੀ ਸਕੂਨ ਮਿਲਦਾ ਜਦੋਂ ਆਪਦੇ ਮਾਂ ਪਿਓ ਸੌਖੇ ਨੇ।
ਆਪ ਸਭ ਤੋਂ ਵੱਡੀ ਗੱਲ ਹੈ,
ਹੂੰ।
ਹੁਣ ਦੇਖੋ,
ਮੇਨ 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 ਗੱਲ ਹੁੰਦੀ ਆ ਧੀਆਂ ਨੂੰ ਹੁੰਦੀ ਆ ਵੀ ਮੇਰਾ ਮਾਂ ਪਿਓ ਸੁਖੀ ਰਵੇ, ਹਨਾ।
ਮੇਨ ਗੱਲ। ਹਾਂ, ਮਾਂ ਪਿਓ ਸਾਨੂੰ ਫਿਕਰ ਨਹੀਂ ਹੈਗਾ।
ਹੁਣ ਬੀਬੀ ਐ ਸਟੈਂਡ ਤੇ ਹੈਗੀ, ਲ ਮੰਨ ਲਓ ਜੇ ਪਹਿਲਾਂ ਵਾਲੇ ਹਾਲਾਤ ਹੋਣ, ਕੌਣ ਨਲਕਾ ਗੇੜੇ, ਕੌਣ ਪਾਣੀ ਭਰੇ।
ਹੂੰ। ਮੈਂ ਕਹਿੰਦਾ ਲਾਗੇ ਲੱਗ ਜਾਂਦੇ ਆ ਜੀ, ਲਾਗੇ।
ਹੁਣ ਦੇਖੋ ਟਾਈਮ ਤੇ।
ਕੱਲੀ ਕੱਲੀ ਮੈਂ ਵੀਰੇ ਕੱਲ ਦੀ ਆਈ ਆ, ਮੈਂ ਰੋਟੀ ਬਣਾਉਣ ਲੱਗ ਗਈ।
ਹੂੰ
ਮੈਂ ਮੇਰੇ ਡੈਡੀ ਨੂੰ ਦੋ ਰੋਟੀਆਂ ਪਕਾ ਕੇ ਦਿੱਤੀਆਂ। ਉਹ ਕਹਿੰਦਾ ਵੀ ਮੈਨੂੰ ਸਰਬੋ ਕੱਲੀ ਕੱਲੀ ਰੋਟੀ ਫੜਾਉਂਦੀ, ਫਿਰ ਮੈਂ ਇੱਕ ਚੱਕ ਕੇ ਲਿਆਈ, ਚੱਕ ਲਈ।
ਹੂੰ ਹੂੰ ਹੂੰ।
ਕਹਿੰਦਾ ਵੀ ਸਰਬੋ ਉਹ ਇੱਕ ਰੋਟੀ ਮੇਰੇ ਮੰਮੀ ਨੂੰ, ਇੱਕ ਮੇਰੇ ਪਾਪੇ ਨੂੰ ਐਂ ਧਰ ਕੇ ਆਉਂਦੀ ਆ ਉਹ।
ਮਤਲਬ ਨੂੰ ਸਹੁਰੇ ਨੂੰ ਤੇ ਸੱਸ ਨੂੰ ਕੱਲੀ
ਹਾਂ,
ਹਾਂ, ਕੱਲੀ ਕੱਲੀ ਰੋਟੀ ਗਰਮ ਕਰਕੇ ਦਿੰਦੀ ਹੈ।
ਕੱਲੀ ਰੋਟੀ ਗਰਮ ਗਰਮ ਖਵਾਉਂਦੀ ਆ।
ਨਹੀਂ ਬੰਦੇ,
ਹੂੰ
ਉਹਨੇ ਉਹਦੇ ਉਹਨੂੰ ਮੇਰੀ ਰੋਟੀ ਪਸੰਦ ਨਹੀਂ ਆਈ।
ਹੂੰ।
ਮੈਂ ਕੋਸ਼ਿਸ਼ ਕਰੀ ਵੀ ਮੈਂ ਇੱਕ ਤਾਂ ਕਿਉਂ ਪਹਿਲੀ ਵਾਰ ਕਿਸੇ ਦੇ ਸੰਦ ਵੀ ਨਹੀਂ ਹੱਥ ਲੱਗਦੇ।
ਦੇਖੋ ਦੇਖੋ, ਕਿਤੇ ਕਿਤੇ ਆ ਕੇ ਤੁਹਾਨੂੰ ਗੁੱਸਾ ਗਿਲਾ ਹੋਣਾ ਸੀ ਵੀ ਮੇਰੀ ਮਾਂ ਨੂੰ ਜਾਂ ਮੇਰੇ ਪਿਓ ਨੂੰ ਕੋਈ ਰੋਟੀ ਠੰਡੀ ਤਾਂ ਨਹੀਂ ਦੇ ਰਿਹਾ।
ਨਹੀਂ, ਉਹ ਕਹਿੰਦਾ ਵੀ ਠੀਕ ਹੈ ਰੋਟੀ ਮੈਂ ਖਾ ਲਈ, ਪਰ ਮੈਨੂੰ ਸਰਬੋ ਵਰਗੀ ਰੋਟੀ ਕਹਿੰਦਾ ਉਹੋ ਜਿਹੀ ਨੀ ਤੁਸੀਂ ਕਹਿੰਦਾ ਲਾ ਸਕਦੇ, ਉਹੋ ਜਿਹੀ ਨੀ ਲਾ ਸਕਦੇ, ਸੱਚੀ ਨਹੀਂ ਲਾ ਸਕਦੇ।
ਹੂੰ। ਹਾਏ ਹਾਏ, ਦੇਖ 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 ਦੇਖ।
ਕਿਉਂ ਉਹ ਉਹਦਾ ਉਹਦਾ ਪਿਆਰ ਹੀ ਹੈ ਇਹੋ।
ਹਾਂ। ਨਹੀਂ ਨਹੀਂ ਨਹੀਂ, ਵੱਡੀ ਗੱਲ ਆ ਵੀ
ਬਾਕੀ ਭੇਤ ਵੀ ਹੁੰਦਾ।
ਹਾਂ,
ਜਿਹੜਾ ਤੁਸੀਂ ਆਪ ਮਤਲਬ ਭਰਜਾਈ ਦੀ ਤਾਰੀਫ ਕਰ ਰਹੇ ਹੋ, ਹਨਾ।
ਨਹੀਂ ਬਹੁਤ ਵਧੀਆ ਵੀਰੇ, ਬਹੁਤ।
ਹਾਂ।
ਇਹ ਤਾਂ ਹੁਣ ਇਹ ਤਾਂ ਵੀਰੇ ਦਸ ਦਿਨਾਂ ਦੇ ਵਿੱਚੋਂ,
ਨਹੀਂ ਯਾਰ, ਨਹੀਂ ਨਹੀਂ, ਉਹ ਅਸੀਂ ਵੀ ਅਸੀਂ ਵੀ ਕਰਦੇ ਹੁੰਦੇ ਆ ਵੀ ਅਸੀਂ ਵੀ ਜਦੋਂ ਆਉਂਦੇ ਆ ਸਾ-
ਹਾਂ।
ਇੱਕ ਮਹੀਨੇ ਦੇ ਵਿੱਚੋਂ ਦਸ ਦਿਨ ਮੇਰਾ ਭਰਾ ਘਰੇ ਰਹਿੰਦਾ, ਵੀਹ ਦਿਨ ਉਹ ਬਾਹਰੇ ਆਪਦੇ ਕੰਮ
ਸਾਡੇ ਨਾਲ ਵੀ ਐਵੇਂ। ਹੂੰ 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 ਹੂੰ
ਪਤਾ ਹੀ ਹੈ ਮੇਰੀ
ਤੇ ਰਹਿੰਦਾ,
ਹੂੰ।
ਨੂੰ ਵੀ ਬਾਰੇ।
ਬਾਹਰ ਵੀਹ ਦਿਨ ਬਾਹਰ ਰਹਿੰਦਾ।
ਅਸੀਂ ਅਸੀਂ ਦੋਨੇ ਇਕੱਠੇ ਹੀ ਰਹਿੰਦੇ ਹਾਂ।
ਉਹ ਫੇਰ ਵੀ ਫੇਰ ਵੀ ਦੇਖ ਲੈ ਵੀ ਤੂੰ ਮਗਰੋਂ ਇਹਨਾਂ ਦੀ ਸੇਵਾ ਇਹਨਾਂ ਇਹਨਾਂ ਕਰਕੇ ਸਾਡੇ ਕਰੀ ਜਾਂਦਾ।
ਹਾਂ ਹਾਂ। ਨਹੀਂ ਨਹੀਂ ਨਹੀਂ, ਸਾਨੂੰ ਪਤਾ ਹੁੰਦਾ, ਅਸੀਂ ਨਾ ਦੂਰੋਂ ਆਉਂਦੇ ਹਾਂ ਤਾਂ ਪਹਿਲਾਂ ਫੋਨ ਕਰਦਾ ਹੀ ਆ ਵੀ ਐਂ ਕਰਕੇ ਅਸੀਂ ਆ ਰਹੇ ਹਾਂ, ਤੇ ਸਾਨੂੰ ਅਸੀਂ ਬਾਰਾਂ ਵਜੇ ਆਈਏ, ਇੱਕ ਵਜੇ ਆਈਏ, ਚਾਹੇ ਸਵੇਰੇ ਦਸ ਵਜੇ ਆਈਏ, ਗਿਆਰਾਂ ਵਜੇ ਆਈਏ, ਉਵੇਂ ਰੋਟੀ ਦਾ ਹੁੰਦਾ।
ਹਾਂ ਹਾਂ ਹਾਂ, ਹੁਣ ਵੀ ਜੇ ਸਾਨੂੰ ਕੋਈ ਅਗਲਾ ਅਗਲਾ ਕਹਿੰਦਾ, ਮੈਂ ਅਸੀਂ ਇਹਨੂੰ ਇਹੀ ਗੱਲਾਂ ਕਹਿੰਦੇ, ਬੀਬੀ ਤੂੰ ਬਹੁਤ ਕਰਮ ਵਾਲੀ ਹੈ, ਬਹੁਤ ਕਰਮ ਸ ਬਹੁਤ ਕਰਮ ਵੀ।
ਹੂੰ, ਨਾ ਸੱਚੀ ਮੁੱਚੀ ਕਰਮ ਵਾਲੀ ਆ। ਹੂੰ, ਚਲੋ ਠੀਕ ਆ ਭੈਣੇ, ਹਾਂ ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ।
ਹਾਂ ਭਾਈ।
ਤੇ ਕਰੋ ਜੀ ਸ਼ੇਅਰ ਸਾਰੇ। ਤੇ ਮੈਂ ਕਹਿਣਾ ਜਿਵੇਂ ਆਹ ਪਰਿਵਾਰ ਖੁਸ਼ ਆ ਤੇ ਤੁਸੀਂ ਵੀ ਉਵੇਂ ਖੁਸ਼ ਰਹੋ, ਤੇ ਇਹਨੂੰ ਦੇਖ ਕੇ ਸਿੱਖਣਾ ਵੀ ਚਾਹੀਦਾ ਤੁਹਾਨੂੰ ਵੀ ਕਿਵੇਂ ਭੈਣ ਭਰਾਵਾਂ ਦਾ ਪਿਆਰ ਆ ਤੇ ਕਿਵੇਂ ਨੂੰਹ ਸੱਸ ਦਾ ਪਿਆਰ ਆ। ਤੇ ਇੱਕ ਸੱਸ ਆ ਆਪਦੇ ਨੂੰਹ ਨੂੰ ਕਹਿੰਦੇ ਵੀ ਆਪਦੀ ਧੀ ਨੂੰ ਕਹਿੰਦੇ ਵੀ ਮੇਰੀ ਨੂੰਹ ਵਰਗੀ ਰੋਟੀ ਤਾਂ ਇੱਥੋਂ ਨਹੀਂ ਬਣੀ ਧੀਏ।
ਹਾਂ, ਪਿਛਲੇ ਮਹੀਨੇ ਨਹੀਂ ਤੇਜੇ ਹੋਰੀ ਗਏ ਸੀਗੇ ਉੱਥੇ ਬਾਹਰ ਕੁੜੀ ਕੋਲੇ, ਉਦੋਂ ਬੀਬੀ ਦੋ ਕੁ ਮਹੀਨੇ ਉਧਰ ਵਗ ਗਈ ਸੀ, ਉਧਰ ਘਰ ਸੁਣਨਾ ਸੀਗਾ।
ਹਾਂ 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 ਹਾਂ
ਇਹ ਅਸੀਂ ਵੀ ਆਈਆਂ ਸੀ ਚੜਾਉਣ, ਮੈਂ ਇੱਧਰ ਸੀਗੀ, ਇੱਧਰ ਸਰਬ ਨੇ ਰੋਟੀ ਰੂਟੀ ਬਣਾਈ, ਇਹ ਭੈਣ ਉੱਧਰ ਸੀ।
ਹਾਂ। ਹੂੰ
ਜਦੋਂ ਉੱਧਰ ਇਹਨੇ ਰੋਟੀ ਉੱਧਰ ਹੀ ਬਣਾ ਲਈ, ਕਹਿੰਦੀ ਚੱਲ ਉੱਧਰ ਹੀ ਬਣਾ ਲੈਂਦੇ ਆਂਗੇ।
ਹੂੰ ਹੂੰ
ਉਧਰੋਂ ਰੋਟੀ ਇਹਨੇ ਬਣਾ ਕੇ ਜਦੋਂ ਭੇਜੀ, ਇੱਧਰੋਂ ਸਰਬੋ ਨੇ ਭੇਜਤੀ।
ਹੂੰ।
ਬੀਬੀ ਨੇ ਦੱਸਿਆ ਕਿ ਇਹਨੇ ਭੈਣ ਨੇ, ਕਹਿੰਦੀ ਬੀਬੀ ਨੇ ਮੇਰੇ ਲਈ ਰੋਟੀ ਪਰਾਂ ਕਰਤੀ, ਕਹਿੰਦੀ ਸਰਬੋ ਵਾਲੀ ਚੱਕ ਲਈ।
ਹਾਂ, ਸਰਬ ਰੋਟੀ ਕਹਿੰਦੀ ਇਹ ਰੋਟੀ ਚ ਰਸ ਹੈ, ਕਹਿੰਦੀ ਕਹਿੰਦੀ ਵੀ ਤੁਸੀਂ ਤਾਂ ਪਤਾ ਨੀ ਠੰਡੇ ਤਵੇ ਤੇ ਪਾ ਦਿੰਦੇ ਹੋ, ਕਹਿੰਦੀ ਤੁਹਾਡੀ ਰੋਟੀ ਉਹੀ ਜਿਹੀ ਨਹੀਂ, ਕਹਿੰਦੀ ਜਿਹੀ ਜਿਹੀ ਰੋਟੀ ਸਰਬੋ ਦੀ।
ਚਲੋ ਠੀਕ ਹੈ ਬਾਈ।
ਹੋਰ ਆਪਣੀ ਬੀਬੀ ਕਿਵੇਂ ਆ ਭਾਈ?
ਚਲੋ ਕਰਨਾ ਵੀ ਚਾਹੀਦਾ ਵੀਰੇ।
ਹੂੰ ਹੈਂ ਹਾਂ ਵਧੀਆ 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 ਸਾਰੇ।
ਕਹੀ ਹੈ ਵਧੀਆ ਵਧੀਆ ਤੁਰੀ ਫਿਰਦੀ ਹੈ। ਹਾਂ, ਮੈਨੂੰ ਰੱਬ ਨੇ ਡੰਡ ਲਾਤਾ ਭਾਈ, ਮੈਂ ਨਹੀਂ ਤੁਰ ਸਕਦੀ।
ਨਹੀਂ ਚਲੋ ਉਮਰਾਂ ਦੇ ਹਿਸਾਬ ਨਾਲ, ਹਾਂ ਹਾਂ।
ਚੱਲ ਕੋਈ ਨਾ ਬੀਬੀ, ਤੇਰੇ ਦਿਮਾਗ ਜਿਹੜੀ ਗੱਲਾਂ ਬਾਤਾਂ ਕਰਨ ਲਈ ਬਹੁਤ ਹੈ,
ਇੰਨੀ ਬਹੁਤ ਹੈ, ਸ਼ੁਕਰ
ਠੀਕ
ਆਪਦੇ ਪਰਿਵਾਰ 'ਚ ਬੈਠੀ ਹੈ।
ਹਾਂ।
ਠੀਕ
ਸ਼ੁਕਰ ਤੇ ਰਹਿਣਾ ਚਾਹੀਦਾ।
ਲੋਕ ਦੇਖ ਤੂੰ ਜਾ ਕੇ ਪੀਜੀਆਈ ਬੈਠੇ ਨੇ ਜਿਹੜੇ ਲੋਕ ਪਾਣੀ ਦੀ ਘੁੱਟ ਨਹੀਂ ਪੀ ਸਕਦੇ, ਤੂੰ ਆਪਦੇ ਪਰਿਵਾਰ 'ਚ ਬੈਠੀ ਹੈ, ਕੁਛ ਨਹੀਂ ਹੁੰਦਾ।
ਠੀਕ ਹੈ, ਠੀਕ ਹੈ, ਠੀਕ। ਹਾਂ ਆ ਸਹੀ ਹੈ, ਸਹੀ ਹੈ ਭੈਣੇ। ਹੂੰ ਹੂੰ ਇਹ ਤੋਂ ਵੱਡੀ ਸੇਵਾ ਹੋ ਨਹੀਂ ਸਕਦੀ।
ਸ਼ੁਕਰ ਹੈ ਮਾਲਕ ਦਾ, ਠੰਡ ਹੈ ਚਾਹੇ ਬੇਸ਼ੱਕ ਤੂੰ ਆਪਦੇ ਅੰਦਰ ਹੀ ਜਾਣਾ।
ਹੂੰ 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 ਹੂੰ।